ਤੁਹਾਡਾ ਪਹਿਲਾ ਰਿਐਕਸ਼ਨ ਕੀ ਆ, ਕਿਸ ਤਰੀਕੇ ਦੇਖਦੇ ਹੋ?
ਜੇ ਤੁਹਾਡੀ ਵਿਰੋਧਤਾ ਅਸ਼ਲੀਲਤਾ ਦੇ ਨਾਲ ਹੈ, ਫਿਰ ਤੁਸੀਂ ਪੁਲਿਸ ਤੁਹਾਡੇ ਤੇ ਮੁਕੱਦਮਾ ਚਲਾਈ ਬੈਠੀ ਹੈ, ਤੁਹਾਡੇ ਤੇ ਪਰਚਾ ਹੋ ਗਿਆ, ਤੁਸੀਂ ਫਿਰ ਸਰੈਂਡਰ ਕਿਉਂ ਨਹੀਂ ਕਰਦੇ?
ਹੂੰ। ਉਹ ਕਹਿੰਦੇ ਕਿ ਜੋ ਨਹੀਂ ਵੀ ਦੇਖਣਾ ਚਾਹੁੰਦਾ ਉਹਨਾਂ ਦੇ ਅੱਗੇ ਵੀ ਆਟੋਮੈਟਿਕ ਆ ਜਾਂਦਾ ਫਿਰ।
ਹਾਂ, ਦੋ ਦਿਨ ਉਹ ਕੁੜੀ ਦੇ ਨਾਲ ਹੀ ਘੁੰਮਦੇ ਰਹਿੰਦੇ ਨੇ, ਗੈਰਜ ਵਿੱਚ ਗੱਡੀ ਖੜਦੀ ਹੈ, ਗੱਡੀ ਦੀ ਰਿਪੇਅਰ ਕਰਾਈ ਜਾਂਦੀ, ਕੀ ਜੋ ਕੁਝ ਵੀ ਕਰਾਇਆ ਜਾਂਦਾ ਹੈ। ਦਲੇਰ ਕੌਰ ਜਿਹੜੀ ਢਾਡੀ ਹੈ ਕੁੜੀ, ਉਹਦੇ ਨਾਲ ਦੀ ਸਾਥਣ ਇੱਕ ਢੱਡ ਵਜਾਉਂਦੀ ਹੈ।
ਹੂੰ।
ਉਹ ਕੁੜੀ ਦੀਆਂ ਗੰਦੇ ਗਾਣਿਆਂ ਤੇ, ਲੱਚਰ ਗਾਣਿਆਂ ਤੇ ਰੀਲਾਂ ਵਾਇਰਲ ਹੋਈਆਂ ਹੋਈਆਂ। ਉਹਦੇ ਬਾਰੇ ਅੰਮ੍ਰਿਤਪਾਲ ਮਹਿਰੋਂ ਨੂੰ ਪਤਾ ਸੀ ਜਾਂ ਨਹੀਂ ਪਤਾ ਸੀ?
ਹੂੰ।
ਗੱਲ ਇਹ ਹੈ, ਜੇ ਅੰਮ੍ਰਿਤਪਾਲ ਮਹਿਰੋਂ ਨਿਰਦੋਸ਼ ਹੈਗਾ, ਉਹ ਆਪਣੇ ਪੰਜਾਬ ਵਿੱਚ ਬੈਠੇ, ਅਸੀਂ ਨਾਲ ਖੜਦੇ ਹਾਂ।
ਹੂੰ।
ਹੋਰ ਦੱਸੋ ਤੁਸੀਂ,
ਹੂੰ।
ਅਗਲੇ ਡਰੇ ਹੋਏ ਨੇ।
ਹੂੰ।
ਇਹ ਜਿਹੜਾ ਮਾਹੌਲ ਹੈ ਨਾ ਜੂਨ ਚੁਰਾਸੀ ਵਾਲਾ ਹੈ, ਤੁਹਾਡੇ ਕੋਲੇ ਅਥਾਰਟੀ ਕੀ ਹੈ, ਤੁਸੀਂ ਹੈ ਕੀ?
ਹੂੰ। ਹੂੰ। ਤੁਹਾਨੂੰ ਕੀ ਲੱਗਦਾ ਕਿ ਪਿੱਛੋਂ ਕੋਈ ਹੋਰ ਵੀ ਕਾਰਨ ਨਿਕਲ ਕੇ ਸਾਹਮਣੇ ਆ ਸਕਦਾ ਕਤਲ ਦਾ?
ਪਰ ਇੱਕ ਸਵਾਲ ਇੱਥੇ ਹੋਰ ਉੱਠਦਾ, ਅੰਮ੍ਰਿਤਪਾਲ ਮਹਿਰੋਂ ਕਹਿੰਦਾ ਸੀ ਖਰਚਾ ਦਿੰਦੇ ਰਹੇ ਆ, ਉਹ ਕਹਿੰਦਾ ਸੀ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਬਾਅਦ ਵਿੱਚ ਕਹਿੰਦਾ ਅਸੀਂ ਦੇ ਨਹੀਂ ਸਕਦੇ।
ਹੂੰ, ਬਿਲਕੁਲ।
ਤੇ ਉਹਦੇ ਨਾਲ ਇਹਨਾਂ ਦੀ ਉੱਠਣੀ ਬੈਠਣੀ ਬੋਲਚਾਲ ਅੰਮ੍ਰਿਤਪਾਲ ਮਹਿਰੋਂ ਦੀ ਜਾਂ ਇਹਦੇ ਸਾਥੀਆਂ ਦੀ ਪਹਿਲਾਂ ਵੀ ਹੈਗੀ ਸੀ।
ਹੂੰ।
ਉਹਦੇ ਘਰ ਤੱਕ ਪਹਿਲਾਂ ਗਏ ਨੇ, ਉਹਦੀ ਮਾਂ ਮੰਨਦੀ ਹੈ ਵੀ ਸਾਡੇ ਘਰ ਆਏ ਸੀ।
ਜੀ ਜੀ। ਕੀ ਲੱਗਦਾ ਕਿ ਜਿਹੜਾ ਜਿਹੜੇ ਲੱਚਰਤਾ ਭਰਿਆ ਕੰਟੈਂਟ ਆ ਇੰਟਰਨੈਸ਼ਨਲ ਲੈਵਲ ਤੇ ਚੱਲ ਰਿਹਾ, ਕਿ ਇਸ ਨੂੰ ਜਿਹੜਾ ਇਸ ਤਰੀਕੇ ਠੱਲ ਨਹੀਂ ਪਾਈ ਜਾ ਸਕਦੀ? ਬਾਰਾਂ ਤਰੀਕ ਦਾ ਮਸਲਾ ਇਹ ਸਾਹਮਣੇ ਆ ਰਿਹਾ, ਉਸ ਤੋਂ ਇੱਕ ਦੋ ਦਿਨ ਬਾਅਦ ਤੁਸੀਂ ਜਿਹੜਾ ਇਲਜ਼ਾਮ ਲਾਤੇ ਕਿ ਮੇਰੇ ਕੋਲ ਸਾਰੇ ਤੱਥ ਨੇ, ਫਿਰ ਤੁਸੀਂ ਆਪਣੇ ਪੱਧਰ ਤੇ ਪੁਲਿਸ ਦੇ ਕੋਲ ਕਿਉਂ ਨਹੀਂ ਗਏ? ਤੁਸੀਂ ਨਹੀਂ ਚਾਹੁੰਦੇ ਕਿ ਜਿਹੜੇ ਕੋ ਤੁਹਾਡੇ ਕੋਲ ਪ੍ਰੂਫ ਨੇ ਬਲਾਤਕਾਰ ਦੇ ਕਿ ਉਹਨਾਂ ਨਾਲ ਇਨਸਾਫ ਮਿਲੇ, ਫਿਰ ਤੁਸੀਂ ਕਿਉਂ ਨਹੀਂ ਗਏ ਫਿਰ? ਸਤਿ ਸ਼੍ਰੀ ਅਕਾਲ, ਦਾ ਟੀਵੀ ਐਨ ਆਰ ਆਈ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਬੀਤੇ ਇੱਕ ਦੋ ਦਿਨਾਂ ਤੋਂ ਮਸਲਾ ਸੋਸ਼ਲ ਮੀਡੀਆ ਤੋਂ ਹੀ ਉੱਠਦਾ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਕਤਲ ਹੁੰਦਾ ਤੇ ਉਸੇ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਹੀ ਜਿਹੜਾ ਮਸਲਾ ਬਹੁਤ ਵੱਡੇ ਪੱਧਰ ਤੇ ਫੈਲ ਜਾਂਦਾ। ਦਰਅਸਲ ਕੰਚਨ ਕੁਮਾਰੀ ਨਾਂ ਦੀ ਲੜਕੀ ਹੁੰਦੀ ਆ, Kamal Kaur ਨਾਂ ਦੇ ਉੱਤੇ ਉਸਦਾ ਸੋਸ਼ਲ ਮੀਡੀਆ ਅਕਾਊਂਟ ਹੁੰਦਾ, ਉਸਦਾ ਕਤਲ ਕਰ ਦਿੱਤਾ ਜਾਂਦਾ। ਅਮਰਤ amritpal singh mehron ਹੋਣਾ ਦੁਆਰਾ ਇਸ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਤੇ ਉਸਦੇ ਦੋ ਸਾਥੀ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਨੂੰ ਜਿਹੜਾ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ। ਪਰ ਉਸੇ ਗ੍ਰਿਫਤਾਰੀ ਨੂੰ ਜਿੱਥੇ ਪੁਲਿਸ ਇੱਕ ਪਾਸੇ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਕੁਝ ਧਿਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਵਕਤ ਜਦੋਂ ਕਤਲ ਹੋਇਆ ਤੇ ਉਹਨਾਂ ਦੇ ਉੱਪਰ ਬਲਾਤਕਾਰ ਦੇ ਇਲਜ਼ਾਮ ਵੀ ਲਗਾਏ ਗਏ ਨੇ। ਤਾਂ ਇਲਜ਼ਾਮ ਸਿੱਧੇ ਤੌਰ ਤੇ giani buta singh ਉਹਨਾਂ ਦੁਆਰਾ ਲਗਾਏ ਗਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਸ਼ੋਅ ਦੇ ਵਿੱਚ, ਇੰਟਰਵਿਊ ਦੇ ਵਿੱਚ ਕਿ ਉਹਨਾਂ ਦੇ ਕੋਲ ਕਿੱਥੋਂ ਜਾਣਕਾਰੀ ਆਈ, ਕਿੱਥੋਂ ਸਾਰੇ ਸਬੂਤ ਨੇ ਜਾਂ ਮਸਲੇ ਨੂੰ ਕਿਸ ਤਰੀਕੇ ਦੇਖਦੇ ਨੇ, ਸਾਰੀ ਗੱਲਬਾਤ ਕਰ ਲੈਂਦੇ। ਸਾਡੇ ਨਾਲ ਇਸ ਵਕਤ giani buta singh ji ਮੌਜੂਦ ਨੇ। ਬੂਟਾ ਸਿੰਘ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੇਰਾ ਸ਼ੁਰੂਆਤੀ ਸਵਾਲ ਇਹ ਹੈ ਕਿ ਤੁਸੀਂ ਇਸ ਮਸਲੇ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਜਿਸ ਤਰੀਕੇ ਤੁਹਾਡੇ ਦੁਆਰਾ ਵੱਡੇ ਇਲਜ਼ਾਮ ਵੀ ਲਗਾਏ ਗਏ ਨੇ ਕਿ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਕਤਲ ਹੁੰਦਾ, ਜਿਹੜੀ ਡੈੱਡ ਬੋਡੀ ਇੱਕ ਹਸਪਤਾਲ ਦੀ ਪਾਰਕਿੰਗ ਦੇ ਵਿੱਚੋਂ ਮਿਲਦੀ ਹੈ, ਹਾਲਾਂਕਿ ਉਸ ਤੋਂ ਬਾਅਦ ਮਸਲਾ ਬਹੁਤ ਵੱਡਾ ਬਣਦਾ, ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ, ਕਿਸ ਤਰੀਕੇ ਦੇਖਦੇ ਹੋ?
ਦੇਖੋ, ਜਿੰਨੇ ਵੀ ਸੋਸ਼ਲ ਮੀਡੀਆ ਤੇ ਯੂਟਿਊਬਰ ਹੈਗੇ ਨੇ, ਉਹ ਕੁੜੀਆਂ ਹੋਣ ਮੁੰਡੇ ਹੋਣ, ਉਹਨਾਂ ਨੂੰ ਇਹ ਵਾਰਨਿੰਗ ਜਿਹੜੇ ਸਾਡੇ ਸਮਾਜ ਦੇ ਲੋਕ ਨੇ ਜਾਂ ਸਿੱਖ ਕੌਮ ਵੱਲੋਂ ਪਹਿਲਾਂ ਹੀ ਕੀਤੀ ਜਾਂਦੀ ਹੈ।
ਜੀ ਜੀ
ਅਸੀਂ ਸਿੱਖ ਪਰਿਵਾਰਾਂ ਵਿੱਚ ਜੰਮੇ ਹਾਂ, ਸਾਡਾ ਸੱਭਿਆਚਾਰਕ ਜਿਹੜਾ ਉਹ ਪੰਜਾਬੀ ਹੈਗਾ ਤੇ ਸਿੱਖ ਕਲਚਰ ਹੈਗਾ।
ਜੀ ਹੂੰ
ਅਸੀਂ ਬਿਲਕੁਲ ਨਹੀਂ ਚਾਹੁੰਦੇ ਵੀ ਕੋਈ YouTube ਤੇ Facebook ਤੇ ਕੋਈ ਗੰਦ ਪਾਵੇ, ਕੋਈ ਇਹੋ ਜਿਹਾ ਕੰਟੈਂਟ ਲੈ ਕੇ ਆਵੇ ਜਿਹੜਾ ਅਸੀਂ ਪਰਿਵਾਰ ਵਿੱਚ ਨਾ ਦੇਖ ਸਕੀਏ, ਨਾ ਸੁਣ ਸਕੀਏ। ਕੋਈ ਨਹੀਂ ਚਾਹੁੰਦਾ ਇਹ, ਸਭ ਪਰਿਵਾਰਾਂ ਵਾਲੇ ਆ।
ਹੂੰ ਜੀ
ਪਰ ਪਰ ਇਤਰਾਜ਼ ਉਦੋਂ ਹੁੰਦਾ ਹੈ ਵੀ ਜਦੋਂ ਤੁਸੀਂ ਇੱਕ ਅਥਾਰਟੀ ਬਣ ਕੇ ਤੁਸੀਂ ਆਪਣੇ ਆਪ ਨੂੰ ਪ੍ਰੂਵ ਕਰਦੇ ਆ ਵੀ ਸਾਡੀ ਜ਼ਿੰਮੇਵਾਰੀ ਹੈ ਪੰਜਾਬ ਨੂੰ ਸੁਧਾਰਨ ਦੀ।
ਹੂੰ
ਤੁਹਾਡੇ ਕੋਲੇ ਅਥਾਰਟੀ ਕੀ ਹੈ, ਤੁਸੀਂ ਹੈ ਕੀ?
ਹੂੰ ਹੂੰ ਹੂੰ
ਜਿਹੜੀ ਉਹ ਕੁੜੀ ਦੀ ਇਹ ਗੱਲ ਕਰਦੇ ਨੇ Kamal Kaur ਦੀ, ਤੇ ਉਹਦੇ ਨਾਲ ਇਹਨਾਂ ਦੀ ਉੱਠਣੀ ਬੈਠਣੀ ਬੋਲਚਾਲ amritpal mehron ਦੀ ਜਾਂ ਉਹਦੇ ਸਾਥੀਆਂ ਦੀ ਪਹਿਲਾਂ ਵੀ ਹੈਗੀ ਸੀ।
ਹੂੰ
ਉਹਦੇ ਘਰ ਤੱਕ ਪਹਿਲਾਂ ਗਏ ਨੇ, ਉਹਦੀ ਮਾਂ ਮੰਨਦੀ ਹੈ ਵੀ ਸਾਡੇ ਘਰ ਆਏ ਸੀ।
ਜੀ ਜੀ
ਫੇਰ ਜਿੱਦਣ ਦੀ ਇਹ ਗੱਲ ਤੁਸੀਂ ਕਰ ਰਹੇ ਹੋ, ਇਹ ਇਹ ਮੁੱਦਾ ਛਿੜਿਆ ਹੋਇਆ, amritpal mehron ਤੇ ਉਹਦੇ ਸਾਥੀ ਉਹਨੂੰ ਲੁਧਿਆਣੇ ਤੋਂ ਉਹਦੇ ਘਰੋਂ ਲੈ ਕੇ ਆਏ ਨੇ, ਉਹਦੀ ਗੱਡੀ ਨਾਲ ਆਉਂਦੀ ਹੈ, ਇਹਨਾਂ ਦੀ ਗੱਡੀ ਨਾਲ ਆਉਂਦੀ ਹੈ।
ਹੂੰ ਜੀ ਹੂੰ ਹੂੰ ਬਿਲਕੁਲ, ਨੌ ਤਰੀਕ ਦਾ ਮਾਮਲਾ ਹੈ।
ਘੱਟੋ ਘੱਟ ਦੋ ਦਿਨ, ਹਾਂ ਦੋ ਦਿਨ ਉਹ ਕੁੜੀ ਦੇ ਨਾਲ ਹੀ ਘੁੰਮਦੇ ਰਹਿੰਦੇ ਨੇ, ਗੈਰਜ ਵਿੱਚ ਗੱਡੀ ਖੜਦੀ ਹੈ, ਗੱਡੀ ਦੀ ਰਿਪੇਅਰ ਕਰਾਈ ਜਾਂਦੀ ਹੈ, ਕੀ ਜੋ ਕੁਝ ਵੀ ਕਰਾਇਆ ਜਾਂਦਾ ਹੈ। ਆਫ ਟਾਈਮ ਜਿਹੜਾ ਜਿਹੜਾ ਵਰਕਸ਼ਾਪ ਬੰਦ ਹੋਣ ਦਾ ਟਾਈਮ ਹੁੰਦਾ, ਉਸ ਤੋਂ ਬਾਅਦ ਵੀ ਗੱਡੀ ਉੱਥੇ ਖੜਦੀ ਹੈ, ਉਹ ਕੁੜੀ ਵਿੱਚ ਰਹਿੰਦੀ ਹੈ।
ਹੂੰ
ਤੇ ਇਹੋ ਜਿਹੀ ਕਿਹੜੀ ਪੁੱਛਗਿੱਛ ਸੀ ਜਿਹੜੀ ਉਹ ਕੁੜੀ ਤੋਂ ਕਰਦੇ ਉਹ ਕੁੜੀ ਤੋਂ ਕਰਦੇ ਸੀ?
ਹੂੰ
ਫਿਰ ਦੂਜੀ ਗੱਲ, ਜੇ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਉਸ ਕੁੜੀ ਨੂੰ ਉਹ ਅਸ਼ਲੀਲਤਾ ਫੈਲਾ ਰਹੀ ਸੀ ਤਾਂ ਕਰਕੇ ਕੁੱਟਮਾਰ ਕੀਤੀ, ਤਾਂ ਕਰਕੇ ਮਾਰਿਆ, ਉਹਨੂੰ ਵਾਰਨਿੰਗ ਦਿੱਤੀ ਸੀ, ਹੁਣ ਉਹ ਤਾਂ ਮਰ ਗਈ ਹੈ, ਉਹ ਤਾਂ ਕੁੜੀ ਮਾਰ ਦਿੱਤੀ ਗਈ।
ਹੂੰ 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 ਹੂੰ
ਵੀ ਹੁਣ ਇਹ ਦੱਸੋ ਵੀ ਤੁਹਾਡੀ ਜਿਹੜੀ ਵਿਰੋਧਤਾ ਹੈਗੀ ਆ ਉਹ Kamal Kaur ਦੇ ਨਾਲ ਹੈ ਜਾਂ ਤੁਹਾਡੀ ਅਸ਼ਲੀਲਤਾ ਦੇ ਨਾਲ ਹੈ?
ਜੀ
ਜੇ ਤੁਹਾਡੀ ਵਿਰੋਧਤਾ ਅਸ਼ਲੀਲਤਾ ਦੇ ਨਾਲ ਹੈ, ਫਿਰ ਤੁਸੀਂ ਪੁਲਿਸ ਤੁਹਾਡੇ ਤੇ ਮੁਕੱਦਮਾ ਚਲਾਈ ਬੈਠੀ ਹੈ, ਤੁਹਾਡੇ ਤੇ ਪਰਚਾ ਹੋ ਗਿਆ, ਤੁਸੀਂ ਫਿਰ ਸਰੈਂਡਰ ਕਿਉਂ ਨਹੀਂ ਕਰਦੇ?
ਹੂੰ
ਤੁਸੀਂ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ, ਕੌਮ ਦੇ ਨੁਮਾਇੰਦੇ ਹੋਣ ਦੇ, ਤੁਸੀਂ ਇਹੀ ਕਹਿੰਦੇ ਹੋ ਨਾ ਵੀ ਅਸੀਂ ਕੌਮ ਦੇ ਜਰਨੈਲ ਹਾਂ, ਅਸੀਂ ਕੌਮ ਨੂੰ ਸੁਧਾਰਨਾ।
ਹੂੰ ਹੂੰ
ਫਿਰ ਤੁਸੀਂ ਗੈਰਾਨਾ ਜਿਹੜੇ ਜਿਹੜੇ ਸਟੇਟਮੈਂਟ ਬਿਆਨ ਦੇ ਰਹੇ ਹੋ ਤੁਸੀਂ, ਫਿਰ ਤੁਸੀਂ ਭੱਜੇ ਹੋ ਇੱਥੋਂ।
ਹੂੰ
ਉਹ ਕੁੜੀ ਦਾ ਕਤਲ ਕਰਨ ਸਾਰ ਮਹਿਰੋਂ ਦੋ ਚਾਰ ਘੰਟਿਆਂ ਵਿੱਚ ਏਅਰਪੋਰਟ ਚਲਾ ਜਾਂਦਾ, ਉੱਥੋਂ ਫਲਾਈਟ ਫੜਦਾ ਦੁਬਈ ਚਲਾ ਜਾਂਦਾ।
ਹੂੰ
ਉੱਥੇ ਜਾ ਕੇ ਵੀਡੀਓ ਪਾਉਂਦਾ ਉਹ।
ਹੂੰ
ਤੇ ਸਵਾਲ ਜਿਹੜੇ ਮੈਂ ਉਠਾਏ ਨੇ ਉਹ ਇਹ ਨੇ ਵੀ amritpal mehron ਨੇ ਜੇ ਉਹ ਕੁੜੀ ਦਾ ਕ/ਤ/ਲ ਕੀਤਾ ਹੈ, ਉਹਦੇ ਪਾਸਪੋਰਟ ਉਹਦੇ ਪਾਸਪੋਰਟ ਕਿਉਂ ਮੰਗੇ ਗਏ ਫੋਨ ਦੇ, ਉਹਦੇ ਫੋਨ ਕਿਉਂ ਉਹਦੇ ਉਹਦੇ ਕੋਲ ਖੋਹਿਆ ਗਿਆ?
ਹੂੰ ਜੀ ਹੂੰ
ਉਹ ਫੋਨ ਦੇ ਵਿੱਚ ਕੀ ਸੀ ਇਹੋ ਜਿਹਾ ਜਿਹੜਾ ਤੁਹਾਨੂੰ ਉਹ ਕੁੜੀ ਦੇ ਫੋਨ ਖੋਹ ਕੇ ਉਹਦਾ ਕ/ਤ/ਲ ਕਰਨਾ ਪਿਆ?
ਹੂੰ ਹੂੰ
ਫਿਰ ਦੂਜੀ ਗੱਲ, ਤੁਹਾਡੇ ਕੋਲ ਕੀ ਅਧਿਕਾਰ ਹੈ ਵੀ ਤੁਸੀਂ ਇੱਕ ਨਿਹੱਥੀ ਔਰਤ ਨੂੰ ਬੰਦੀ ਬਣਾ ਕੇ ਲੈ ਕੇ ਆਓ, ਕਿਡਨੈਪ ਕਰਕੇ ਲੈ ਕੇ ਆਓ, ਤੁਸੀਂ ਉਹਦਾ ਕ/ਤ/ਲ ਕਰਦੇ ਹੋ ਬਾਅਦ ਦੇ ਵਿੱਚ?
ਹੂੰ ਹੂੰ
ਤੁਹਾਨੂੰ ਕਿਰਕ ਨਹੀਂ ਆਈ?
ਹੂੰ ਹੂੰ
ਤੁਸੀਂ ਪੰਜ ਸੱਤ ਬੰਦੇ ਇਕੱਠੇ ਹੋ, ਉਹ ਕੁੜੀ ਨਾਲ ਕੀ ਕੀਤਾ ਹੋਊਗਾ?
ਹੂੰ
ਇਹ ਤਾਂ ਮਹਿਰੋਂ ਸਾਹਮਣੇ ਆਵੇ ਉਹ ਦੱਸੂਗਾ ਨਾ। ਮੈਂ ਜਿਹੜੇ ਇਲਜ਼ਾਮ ਨਹੀਂ ਲਾਏ, ਮੈਂ ਤਾਂ ਸਬੂਤ ਦੇਊਂਗਾ, ਮੈਂ ਤਾਂ ਸਬੂਤ ਦੇਊਂਗਾ।
ਹੂੰ ਤੁਸੀਂ ਬਲਾਤਕਾਰ ਦੇ ਇਲਜ਼ਾਮ ਲਾਏ ਸੀ ਸੋਸ਼ਲ ਮੀਡੀਆ ਦੇ ਉੱਪਰ।
ਦੱਸੋ। ਮੈਂ ਕਹਿੰਦਾ ਹੁਣ ਵੀ ਮੈਂ ਉੱਥੇ ਖੜਾ, ਮੈਂ ਨਹੀਂ ਉੱਥੇ ਮੁੱਕਰਿਆ।
ਹੂੰ ਉਸ ਗੱਲ ਦੇ ਉੱਪਰ ਪੂਰੇ ਜਿਹੜੇ ਖੜੇ ਹੋ ਤੁਸੀਂ ਉਸ ਗੱਲ ਦੇ ਉੱਪਰ?
ਮੈਂ ਤਾਂ amritpal mehron ਮੈਂ ਕਹਿੰਦਾ ਜੀ ਹੰਡਰਡ ਪਰਸੈਂਟ ਸ਼ੋਰ ਆ। ਮੈਂ ਉਹਨੂੰ ਕਹਿ ਰਿਹਾ ਵੀ ਤੂੰ ਭਗੌੜਾ ਹੋ ਕੇ ਕਿਉਂ ਗਿਆ? ਇੰਡੀਆ ਆ, ਪੰਜਾਬ ਆ, ਵਾਪਸ ਸਾਹਮਣੇ ਬੈਠ।
ਹੂੰ ਹੂੰ ਤਾਂ ਮੈਂ ਸ਼ੁਰੂਆਤ ਇੱਥੋਂ ਕਰਦਾ ਬੂਟਾ ਸਿੰਘ ਬੂਟਾ ਸਿੰਘ ਜੀ, ਤੁਹਾਨੂੰ ਇਸ ਮਸਲੇ ਦੀ ਜਿਹੜੀ ਜਾਣਕਾਰੀ ਆ ਕਦੋਂ ਮਿਲਦੀ ਆ?
ਜੇ ਜੇ ਜੇ
ਮੰਨ ਲਓ ਕਿ ਜਿਹੜੀ ਬਾਰਾਂ ਤਰੀਕ ਨੂੰ ਖਬਰ ਫਲੈਸ਼ ਹੁੰਦੀ ਹੈ ਕਿ ਤਕਰੀਬਨ ਕਿ ਤੜਕਸਾਰ ਕਿ ਜਿਹੜੀ ਉਸ ਬਠਿੰਡਾ ਦੇ ਹਸਪਤਾਲ ਦੇ ਵਿੱਚੋਂ ਜਿਹੜੀ ਪਾਰਕਿੰਗ ਦੇ ਵਿੱਚੋਂ ਲਾਸ਼ ਮਿਲਦੀ ਹੈ, ਤੁਹਾਨੂੰ ਉਸ ਵਕਤ ਜਾਣਕਾਰੀ ਮਿਲਦੀ ਹੈ ਕਿ ਕ/ਤ/ਲ ਹੋ ਗਿਆ, ਜਾਂ ਫਿਰ ਤੁਹਾਨੂੰ ਕੋਈ ਜਿਸ ਤਰੀਕੇ ਨੌ ਤਰੀਕ ਨੂੰ ਪਹਿਲਾਂ ਜਿਹੜੀ ਉਹ ਉਸ ਨੂੰ ਲੈ ਕੇ ਗਏ ਸੀ ਕਿ ਉਸ ਵਕਤ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਸੀ ਕਿ ਉਸ ਨੂੰ ਲੈ ਕੇ ਗਏ ਨੇ, ਕ/ਤ/ਲ ਹੋਇਆ, ਕੋਈ ਜਾਣਕਾਰੀ ਸੀ?
ਦੇਖੋ, ਸਭ ਤੋਂ ਪਹਿਲੀ ਜਾਣਕਾਰੀ ਜਦੋਂ ਵੀਡੀਓ ਵੀਡੀਓ ਵਾਇਰਲ ਹੁੰਦੀ ਹੈ, ਪੁਲਿਸ ਖੁਲਾਸਾ ਕਰਦੀ ਹੈ ਵੀ ਇਹ ਜਿਹੜੀ ਡੈੱਡ ਬੋਡੀ ਹੈਗੀ ਆ Kamal Kaur ਦੀ ਹੈ, ਉੱਥੋਂ ਪਤਾ ਲੱਗ ਜਾਂਦਾ ਹੈ।
ਹੂੰ ਬਿਲਕੁਲ।
ਜਿਹੜੀ ਮੇਰੀ ਮੇਰੀ ਜਿਹੜੀ ਸ਼ੱਕ ਦੀ ਸੂਈ ਹੈ, ਜਿਹੜੀ ਮੇਰੀ ਸ਼ੱਕ ਦੀ ਸੂਈ ਹੈ, ਉਹ ਉੱਥੇ ਜਾ ਕੇ ਖੜਦੀ ਹੈ ਜਦੋਂ ਅੰਮ੍ਰਿਤਪਾਲ ਇੱਕ ਵੀਡੀਓ ਵਾਇਰਲ ਕਰਦਾ ਜਿਹਦੇ ਵਿੱਚ ਉਹ ਕਹਿੰਦਾ ਮੈਂ ਜਾਂਦਾ ਜਾਂਦਾ ਕਹਿ ਜਾਵਾਂ, ਮੈਂ ਜਾਂਦਾ ਜਾਂਦਾ ਕਹਿ ਜਾਵਾਂ।
ਹੂੰ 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 ਹੂੰ
ਕਿੱਥੇ ਜਾਂਦਾ? ਉੱਥੋਂ ਸ਼ੱਕ ਪੈ ਗਿਆ ਵੀ ਬੰਦਾ ਭੱਜ ਗਿਆ, ਵੀ ਬੰਦਾ ਭੱਜ ਗਿਆ।
ਹੂੰ
ਤੁਹਾਨੂੰ ਇੱਕ ਹੋਰ ਦੱਸਦਾ ਗੱਲ, ਜਿਹੜੇ ਬੰਦੇ ਫੜੇ ਹੋਏ ਨੇ, ਪੁਲਿਸ ਨੇ ਅਰੈਸਟ ਕੀਤੇ ਹੋਏ ਨੇ, ਉਹਨਾਂ ਬੰਦਿਆਂ ਨੂੰ ਵੀ ਪਤਾ ਨਹੀਂ ਹੋਣਾ ਵੀ ਅੰਮ੍ਰਿਤਪਾਲ ਕੋਲੇ ਦੁਬਈ ਦੀ ਟਿਕਟ ਹੈ ਜੇਬ ਵਿੱਚ, ਉਹਨਾਂ ਨੂੰ ਪਤਾ ਨਹੀਂ ਹੋਣਾ।
ਹੂੰ
ਤੇ ਉਹਨਾਂ ਬੰਦਿਆਂ ਨੂੰ ਮੂਰਖ ਬਣਾ ਕੇ ਭੱਜਿਆ, ਧੋਖਾ ਦੇ ਕੇ ਧੋਖਾ ਦੇ ਕੇ ਭੱਜਿਆ ਉਹਨਾਂ ਬੰਦਿਆਂ ਨੂੰ ਵੀ ਇਹ।
ਹੂੰ ਬਿਲਕੁਲ।
ਹੋਰ ਦੱਸੋ।
ਹੂੰ ਪਰ ਬੂਟਾ ਸਿੰਘ ਜੀ, ਮੈਂ ਮੇਰਾ ਮੇਰਾ ਸਵਾਲ ਇਹ ਹੈ ਕਿ ਜਿਸ ਤਰੀਕੇ ਤੁਸੀਂ ਬਲਾਤਕਾਰ ਦੇ ਇਲਜ਼ਾਮ ਲਾਏ ਨੇ, ਹਾਲਾਂਕਿ ਜਿਹੜਾ ਕ/ਤ/ਲ ਤਾਂ ਸਪਸ਼ਟ ਹੋ ਗਿਆ, ਬਹੁਤ ਵੱਡੇ ਇਲਜ਼ਾਮ ਨੇ ਬਲਾਤਕਾਰ ਦੇ, ਕੀ ਤੁਹਾਡੇ ਕੋਲ ਕੋਈ ਜਾਣਕਾਰੀ ਆ? ਕੀ ਤੁਹਾਡੀ ਕੋਈ ਡਾਕਟਰਾਂ ਦੀ ਟੀਮ ਆ? ਤੁਸੀਂ ਖੁਦ ਕੋਈ ਡਾਕਟਰੀ ਦੀ ਪੜ੍ਹਾਈ ਕੀਤੀ ਹੈ ਕਿ ਜਿਸ ਦੇ ਨਾਲ ਪਤਾ ਲੱਗਿਆ?
ਮੈਂ ਕਿਸੇ ਡਾਕਟਰ ਤੋਂ ਰਿਪੋਰਟ ਨਹੀਂ ਲੈਣੀ ਜੀ, ਨਾ ਪ੍ਰਸ਼ਾਸਨ ਤੋਂ ਰਿਪੋਰਟ ਲੈਣੀ ਹੈ, ਨਾ ਮੈਨੂੰ ਲੋੜ ਹੈ।
ਹੂੰ
ਮੈਂ ਚੈਲੰਜ ਕਰਦਾ ਵੀ ਜਿਹੜੇ ਮੈਂ ਇਲਜ਼ਾਮ ਲਾਏ ਨੇ ਉਹ ਅੰਮ੍ਰਿਤਪਾਲ ਨੂੰ ਸਾਹਮਣੇ ਬਹਾ ਕੇ ਪੁੱਛਿਆ, ਸਾਹਮਣੇ ਬਹਾ ਕੇ ਪੁੱਛਿਆ ਜਾਊ, ਸਾਹਮਣੇ ਬਹਾ ਕੇ ਪੁੱਛਿਆ ਜਾਊ।
ਹੂੰ ਹੂੰ ਪਰ ਬੂਟਾ ਸਿੰਘ ਜੀ ਦੇਖੋ, ਤੁਸੀਂ ਹੂੰ ਬੂਟਾ ਸਿੰਘ ਜੀ, ਤੁਸੀਂ ਇਲਜ਼ਾਮ ਲਾਤੇ ਬਲਾਤਕਾਰ ਦੇ, ਤਾਂ ਫਿਰ ਉੱਥੇ ਹੀ ਜਿਹੜੇ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਨੇ ਸਾਰੇ ਇਸ ਮਸਲੇ ਦੀ ਜਾਂਚ ਕਰ ਰਹੇ ਨੇ, ਪਰ ਜਦੋਂ ਕੁਝ ਮੀਡੀਆ ਅਦਾਰਿਆਂ ਨੇ ਉਹਨਾਂ ਨੂੰ ਸਵਾਲ ਕੀਤੇ ਕਿ ਕੁਝ ਧਿਰਾਂ ਦੇ ਵੱਲੋਂ ਜਿਸ ਦੇ ਵਿੱਚ ਕਿ ਇਲਜ਼ਾਮ ਲਗਾਏ ਜਾ ਰਹੇ ਨੇ ਬਲਾਤਕਾਰ ਦੇ, ਕੀ ਉਹ ਉਹਨਾਂ ਕਿਹਾ ਕਿ ਹਾਲੇ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹ ਸਾਹਮਣੇ ਨਹੀਂ ਆਈ।
ਪਾਲ ਆਵੇ ਇੰਡੀਆ।
ਉਹ ਕਹਿੰਦੇ ਕਿ ਅਸੀਂ ਰਿਪੋਰਟ ਤੋਂ ਬਾਅਦ ਹੀ ਕਰ ਸਕਦੇ ਹਾਂ, ਪਰ ਪੁਲਿਸ ਪ੍ਰਸ਼ਾਸਨ ਤਾਂ ਹਾਲੇ ਇੱਕ ਸਿੱਧੇ ਤਰੀਕੇ ਕੁਝ ਕਹਿ ਨਹੀਂ ਰਿਹਾ ਕਿ ਫਿਰ ਤੁਸੀਂ ਕਿਹੜੇ ਸਬੂਤਾਂ ਦੇ ਆਧਾਰ ਤੇ ਗੱਲ ਕਰ ਰਹੇ ਹੋ?
ਦੇਖੋ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਬਹੁਤ ਕੁਝ ਸੀਕਰਟ ਰੱਖਣਾ ਹੁੰਦਾ, ਪੰਜਾਬ ਦਾ ਮਾਹੌਲ ਦੇਖਣਾ ਹੁੰਦਾ, ਲੋਕ ਕਿੱਧਰ ਨੂੰ ਬਿਹੇਵ ਕਰਦੇ ਨੇ, ਉਹ ਸਾਰਾ ਕੁਝ ਦੇਖਣਾ ਹੁੰਦਾ। ਐਦਾਂ ਨਹੀਂ ਉਹਨਾਂ ਨੇ ਖੋਲਣਾ ਹੁੰਦਾ ਸਭ ਕੁਝ।
ਹੂੰ
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤਾਂ ਉਹਦੇ ਮਨ ਵਿੱਚ ਪਾਲਾ ਕੀ ਆ ਉਹ ਗੱਲ ਕੀਤੀ ਹੈ ਵੀ ਜੇ ਤੁਸੀਂ ਨਿਰਦੋਸ਼ ਸੀ, ਜੇ ਤੁਸੀਂ ਨਿਰਦੋਸ਼ ਹੈਗੇ ਸੀ, ਤੁਹਾਡਾ ਕੋਈ ਉਹਦੇ ਵਿੱਚ ਤਾਲੁਕਾਤ ਹੈ ਨਹੀਂ ਸੀ।
ਹੂੰ
ਤੁਸੀਂ ਇੱਕ ਪਾਸੇ ਕਹਿੰਦੇ ਵੀ ਸਾਡੇ ਸਾਥੀਆਂ ਨੇ ਕਤਲ ਕੀਤਾ।
ਹੂੰ
ਪਹਿਲਾਂ ਤਾਂ ਉਹਨੇ ਇਹ ਕਿਹਾ, ਪਹਿਲਾਂ ਉਹਨੇ ਇਹ ਕਿਹਾ ਕਿ ਮੇਰੇ ਸਾਥੀਆਂ ਨੇ ਕਤਲ ਕੀਤਾ, ਇਹ ਝੂਠ ਸੀ ਨਾ।
ਹੂੰ ਜੀ ਜੀ ਬਿਲਕੁਲ ਜੀ।
ਉਹ ਉਹਦੇ ਸਾਥੀਆਂ ਨੇ ਕਲੀਅਰ ਕਰਤਾ ਵੀ ਅੰਮ੍ਰਿਤਪਾਲ ਸਾਡੇ ਨਾਲ ਸੀ, ਅੰਮ੍ਰਿਤਪਾਲ ਨੇ ਕਹਿ ਕੇ ਕਤਲ ਕਰਵਾਇਆ।
ਹੂੰ ਹੂੰ
ਇੱਥੋਂ ਸ਼ੱਕ ਪੈਂਦਾ ਹੈ, ਇਹ ਸ਼ੱਕ ਨਹੀਂ ਪੈਂਦਾ, ਇਹ ਸਾਬਤ ਹੁੰਦਾ ਵੀ ਇਹਨਾਂ ਨੇ ਉਸ ਵਕਤ ਉਹ ਕੁੜੀ ਨਾਲ ਹੋਰ ਵੀ ਹਰਕਤ ਕੀਤੀ ਹੈ, ਕਿਉਂਕਿ ਜਿਹੜੇ ਫੋਨ ਹੈ ਨਾ, ਜਿਹੜੇ ਫੋਨ ਮੰਗਣ ਦੀ ਕੋਸ਼ਿਸ਼ ਕੀਤੀ ਖੋਹੇ ਜਾਂਦੇ ਨੇ, ਉੱਥੇ ਸ਼ੱਕ ਦੀ ਸੂਈ ਟਿਕੀ ਹੈ ਵੀ ਇਹਨਾਂ ਨੇ ਪਹਿਲਾਂ ਵੀ ਬਹੁਤ ਕੁਝ ਕੀਤਾ ਹੋਣਾ, ਅੱਜ ਨਹੀਂ ਕੀਤਾ।
ਹੂੰ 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 ਬੂਟਾ ਸਿੰਘ ਜੀ ਮੇਰਾ ਬੂਟਾ ਸਿੰਘ ਜੀ ਮੇਰਾ ਸਵਾਲ ਹੈ ਕਿ ਜੇਕਰ ਕਿਸੇ ਨੇ ਫੋਨ ਮੰਗੇ ਨੇ ਤਾਂ ਇਹਦਾ ਮਤਲਬ ਉਹਨੇ ਬਲਾਤਕਾਰ ਕੀਤਾ ਫਿਰ?
ਨਹੀਂ, ਤੁਸੀਂ ਤੁਹਾਨੂੰ ਮੇਰੇ ਤੋਂ ਡਰ ਕੀ ਹੈ? ਤੁਹਾਨੂੰ ਮੇਰੇ ਤੋਂ ਡਰ ਕੀ ਹੈ?
ਹੂੰ
ਮੇਰੇ ਫੋਨ ਵਿੱਚ ਤੁਹਾਡੇ ਖਿਲਾਫ ਕੀ ਹੈ ਇਹ ਜਿਹਾ? ਤੁਸੀਂ ਮੈਥੋਂ ਪਰਸਨਲ ਆਈਡੀ ਮੰਗ ਰਹੇ ਹੋ, ਮੇਰੇ ਫੋਨ ਦੇ ਪਾਸਵਰਡ ਮੰਗ ਰਹੇ ਹੋ, ਤੁਹਾਨੂੰ ਡਰ ਕੀ ਹੈ ਦੱਸੋ ਮੈਨੂੰ?
ਹੂੰ ਹੂੰ ਉਹ ਤਾਂ ਜੋ ਅੰਮ੍ਰਿਤ ਹੂੰ ਜੋ ਅੰਮ੍ਰਿਤ ਹੂੰ
ਜੇ ਉਹਦੀ ਜਿਹੜੀ ਨਾ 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 ਜਿਹੜੀ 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 ਉਹਦੀ ਅਸ਼ਲੀਲਤਾ ਹੈਗੀ ਆ, ਉਹ ਤਾਂ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਵੱਧ ਤੋਂ ਵੱਧ ਕੋਈ ਵੀਡੀਓ, ਵੱਧ ਤੋਂ ਵੱਧ ਵੀਡੀਓ ਦੇ ਕੋਲ ਕੀ ਹੋਰ ਹੋਊਗੀ ਉਹਦੀ?
ਜੀ ਜੀ ਹੂੰ
Kamal Kaur ਦੀ ਵੀਡੀਓ ਦਾ ਅੰਮ੍ਰਿਤਪਾਲ ਨੂੰ ਕੀ ਖਤਰਾ ਹੈ? ਅੰਮ੍ਰਿਤਪਾਲ ਨੂੰ ਤਾਂ ਆਪਣੀ ਆਪਣੀ ਜਿਹੜੀ ਕੋਈ ਗਲਤੀ ਉਹਦਾ ਖਤਰਾ ਹੈ ਨਾ,
ਹੂੰ ਹੂੰ ਉਹ ਕਹਿੰਦੇ ਕਿ ਮੈਂ ਉਸ ਦੇ ਸੋਸ਼ਲ ਮੀਡੀਆ ਨੂੰ ਜਿਹੜਾ ਉਹ ਕਹਿੰਦੇ ਕਿ ਮੈਂ ਵੀਡੀਓਜ਼ ਉਹ ਪੈਣ ਨਹੀਂ ਦੇਣੀ ਹੈ, ਇਸ ਕਰਕੇ ਕਿ ਉਹ ਆਪਦੇ ਧਿਰ ਵੱਲੋਂ ਤਾਂ ਇਹ ਡਿਫੈਂਡ ਕਰ ਰਹੇ ਨੇ ਕਿ ਇਸ ਕਰਕੇ ਫੋਨ ਫੜੇ।
ਕਿਸੇ ਦੀ ਗਲਤੀ ਦਾ ਸਾਨੂੰ। ਯਾਰ ਜੇ ਤੁਸੀਂ ਮਾਰਨਾ ਹੀ ਸੀਗਾ ਫਿਰ ਤਾਂ ਵੀਡੀਓ ਪੈਣੀਆਂ ਉਦਾਂ ਹੀ ਖਤਮ ਨੇ ਉਹਦੀਆਂ, ਫਿਰ ਵੀਡੀਓ ਕਿਹਨੇ ਪਾਉਣੀਆਂ ਨੇ ਉਹਦੀਆਂ?
ਹੂੰ ਹੂੰ ਹੂੰ
ਸਵਾਲ ਤਾਂ ਇਹ ਹੈ ਨਾ, ਜਦੋਂ ਤੁਸੀਂ ਜਿੰਦਾ ਰੱਖਦੇ, ਤੁਸੀਂ ਇਹ ਕਹਿੰਦੇ ਵੀ ਅਸੀਂ ਤਾਂ ਜੀ ਕੁੱਟ ਮਾਰ ਕੇ ਉਹ ਤੋਂ ਉਹ ਫੋਨ ਫੜ ਲਿਆ, ਉਹਦੇ ਅਕਾਊਂਟ ਬੰਦ ਕਰ ਦਿੱਤੇ, ਮੁੜ ਕੇ ਨਹੀਂ ਪਾਊਗੀ, ਉਹ ਤਾਂ ਮਰ ਗਈ ਆ।
ਹੂੰ ਤਾਂ ਬੂਟਾ ਸਿੰਘ ਜੀ ਬੂਟਾ ਸਿੰਘ ਜੀ ਮੇਰਾ ਸਵਾਲ ਇਹ ਹੈ ਕਿ ਜਿਸ ਤਰੀਕੇ ਤੁਸੀਂ ਇਲਜ਼ਾਮ ਲਾਤੇ ਕਿ ਜਦੋਂ ਸਾਰਾ ਜੋ ਮਸਲਾ ਵੱਧਦਾ ਕਿ ਜਿਹੜਾ ਪਹਿਲਾਂ ਪਤਾ ਲੱਗਦਾ ਕਿ ਇੱਕ ਕਾਰ ਪਾਰਕਿੰਗ ਦੇ ਵਿੱਚੋਂ ਕੁੜੀ ਦੀ ਲਾਸ਼ ਮਿਲਦੀ ਹੈ, ਤੋਂ ਪਤਾ ਲੱਗਦਾ ਕਿ Kamal Kaur ਦੀ amritpal singh mehron ਹੋਣੀ ਇਸ ਦੀ ਜ਼ਿੰਮੇਵਾਰੀ ਲੈਂਦੇ ਨੇ, ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਵੀ ਇਲਜ਼ਾਮ ਲਾ ਦਿੱਤੇ ਜਾਂਦੇ ਨੇ। ਤੁਸੀਂ ਅੱਜ ਵੀ ਕਹਿ ਰਹੇ ਹੋ ਕਿ ਉਸ ਗੱਲ ਦੇ ਉੱਪਰ ਖੜੇ ਹੋ ਕਿ ਉਸ ਤੋਂ ਬਾਅਦ ਫਿਰ ਇਹ ਸਵਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਹੋ ਰਹੇ ਨੇ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਲੋਕ ਜਾਣਨਾ ਚਾਹੁੰਦੇ ਨੇ। ਕਿ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਬਠਿੰਡਾ ਪੁਲਿਸ ਨੇ ਤੁਹਾਡੇ ਨਾਲ ਸੰਪਰਕ ਕੀਤਾ, ਤੁਹਾਡੇ ਤੋਂ ਪੁੱਛਗਿੱਛ ਕੀਤੀ ਕਿ ਤੁਹਾਡੇ ਕੋਲ ਕੀ ਸਬੂਤ ਆ, ਕਿਸ ਤਰੀਕੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਜੇ ਪੁਲਿਸ ਪ੍ਰਸ਼ਾਸਨ ਪੁੱਛਣਾ ਚਾਹੂੰਗਾ, ਮੈਂ ਦੱਸ ਦੂੰਗਾ ਵੀ ਮੈਂ ਕਿਉਂ ਕਹਿ ਰਿਹਾ।
ਹੁਣ ਤੱਕ ਗੱਲਬਾਤ ਹੋਈ ਹੈ ਕੋਈ?
ਨਹੀਂ, ਹੁਣ ਤੱਕ ਮੈਂ ਗੱਲਬਾਤ ਕੋਈ ਨਹੀਂ ਕੀਤੀ। ਜੇ ਕਹਿਣਗੇ ਤਾਂ ਮੈਂ ਸੰਪਰਕ ਕਰੂੰਗਾ, ਮੈਂ ਮਿਲਣਾ ਚਾਹੂੰਗਾ।
ਹੂੰ
ਮੇਰਾ ਜਿਹੜਾ ਜਿਹੜਾ ਮੇਰਾ ਏਜੰਡਾ ਹੈਗਾ, ਜਿਹੜੀ ਮੇਰੀ ਗੱਲਬਾਤ ਹੈਗੀ ਆ, ਮੈਂ ਤਾਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਇੱਕ ਸਿੱਖ ਬਾਣੇ ਵਿੱਚ ਹੈਗੇ ਹੋ, ਇੱਕ ਕੁੜੀ ਨੂੰ ਕਿਡਨੈਪ ਕਰਦੇ ਹੋ, ਉਹਨੂੰ ਦੋ ਦਿਨ ਕੋਲੇ ਰੱਖਦੇ ਹੋ, ਦੋ ਦਿਨ ਉਹਦੀ ਡੈੱਡ ਬੋਡੀ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਪਈ ਰਹਿੰਦੀ ਆ, ਪੁਲਿਸ ਨੂੰ ਖਬਰ ਮਿਲਦੀ ਆ, ਉਹ ਸਾਰਾ ਕੁਝ ਵਾਇਰਲ ਹੁੰਦਾ ਹੈ ਵੀ ਦੋ ਦਿਨ ਉਹ ਕੁੜੀ
ਹੂੰ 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 ਤਾਂ ਬੂਟਾ ਮੇਰੇ ਤਾਂ ਇਸ ਟਾਈਮ ਗੈਪ ਦੇ ਉੱਪਰ ਵੀ ਗੱਲਬਾਤ ਕਰ ਲੈਣਾ। ਤੁਸੀਂ ਕਹਿੰਦੇ ਹੋ ਕਿ ਦੋ ਦਿਨ ਉਸ ਕੁੜੀ ਨੂੰ ਕੋਲ ਰੱਖਦੇ ਹੋ, ਪਰ ਜਿਹੜੇ ਉਸ ਸਾਰੇ ਮੈਟਰ ਨੂੰ ਜਿਹੜਾ ਸੋਲਵ ਕਰ ਰਹੇ ਨੇ, ਇਨਵੈਸਟੀਗੇਟ ਕਰ ਰਹੇ ਨੇ ਐਸਐਸਪੀ ਅਵਨੀਤ ਕੌਂਡਲ, ਮੈਂ ਉਹਨਾਂ ਦੀ ਇੰਟਰਵਿਊ ਸੁਣੀ ਆ, ਉਹ ਕਹਿੰਦੇ ਕਿ ਤਕਰੀਬਨ ਜਿਹੜਾ ਸ਼ਾਮ ਨੂੰ ਇਹ ਉੱਥੇ ਜਾਂਦੇ ਨੇ, ਤਕਰੀਬਨ ਉਸ ਤੋਂ ਬਾਅਦ ਉਹ ਕਹਿੰਦੇ ਕਿ ਪੰਜ ਸਾਢੇ ਪੰਜ ਤੋਂ ਬਾਅਦ ਇਹ ਗੈਰੇਜ ਦੇ ਵਿੱਚ ਜਾਂਦੇ ਨੇ, ਗੱਡੀ ਦਾ ਕੰਮ ਕਰਾਉਂਦੇ ਨੇ, ਤਕਰੀਬਨ ਸਾਢੇ ਬਾਰਾਂ। ਉਹ ਕਹਿੰਦੇ ਕਿ ਇੱਕ ਦੋ ਵਜੇ ਕਤਲ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਤਕਰੀਬਨ ਸਾਢੇ ਪੰਜ ਵਜੇ ਗੱਡੀ ਹੈ ਜਿਹੜੀ ਉਸ ਪਾਰਕਿੰਗ ਦੇ ਵਿੱਚ ਲਾਤੀ। ਤੁਸੀਂ ਕਹਿੰਦੇ ਹੋ ਕਿ ਕੁੜੀ ਨੂੰ ਜਿਹੜਾ ਲੜਕੀ ਨੂੰ ਉਸ ਜਿਹੜਾ ਕੰਚਨ ਕੁਮਾਰੀ ਹੈ ਉਸ ਨੂੰ ਦੋ ਦਿਨ ਆਪਣੇ ਕੋਲ ਰੱਖਿਆ, ਤਾਂ ਦੋ ਦਿਨ ਫਿਰ ਕਿਸ ਤਰੀਕੇ ਰੱਖਿਆ? ਪੁਲਿਸ ਤਾਂ ਕਹਿੰਦਾ ਕਿ ਚੰਦ ਕੁ ਘੰਟਿਆਂ ਦੇ ਵਿੱਚ ਸਾਰਾ ਘਟਨਾਕ੍ਰਮ ਨੂੰ ਅੰਜਾਮ ਦੇ ਦਿੱਤਾ।
ਇਹ ਕੁੜੀ ਨੂੰ ਜਦੋਂ ਘਰੋਂ ਲੈ ਕੇ ਆਉਂਦੇ ਆ, ਆਉਂਦੇ ਨੇ, ਉਦੋਂ ਤੋਂ ਗੈਰ ਤੱਕ ਦਾ ਚੌਵੀ ਪੱਚੀ ਘੰਟਿਆਂ ਦਾ ਟਾਈਮ ਬਣਦਾ, ਘੱਟੋ ਘੱਟ ਬਣਦਾ। ਜਿਹੜੀਆਂ ਵੀ ਰਿਪੋਰਟਾਂ ਹੁੰਦੀਆਂ ਨੇ ਪੋਸਟਮਾਰਟਮ ਦੀਆਂ, ਉਹ ਇੰਨੀਆਂ ਵੀ ਸਹੀ ਨਹੀਂ ਹੁੰਦੀਆਂ।
ਹੂੰ
ਬੋਡੀ ਤਾਂ ਉਹਦੀ ਪਿਘਲ ਚੁੱਕੀ ਸੀ, ਕਿੰਨਾ ਟੈਂਪਰੇਚਰ ਸੀ ਹੈਗਾ ਸੀਗਾ।
ਹੂੰ
ਇਹ ਤਾਂ ਜਿਹੜੀ ਰਿਪੋਰਟ ਹੁਣ ਲਾਸਟ ਆਉਣੀ ਆ ਬਾਅਦ ਦੇ ਵਿੱਚ, ਉੱਥੋਂ ਬਹੁਤ ਕੁਝ ਨਿਕਲ ਕੇ ਆਉਣਾ।
ਹੂੰ
ਇਹਦੇ ਨਾਲ ਮੈਂ ਜਿਹੜਾ ਪੁਲਿਸ ਪੁਲਿਸ ਪ੍ਰਸ਼ਾਸਨ ਦੇ ਵਿੱਚ ਅਸੀਂ ਕੋਈ ਇੰਟਰਫੀਅਰ ਨਹੀਂ ਕਰਨੀ, ਉਹਨਾਂ ਦਾ ਕੰਮ ਹੈ ਉਹ ਕਰਨ, ਅਸੀਂ ਉਧਰ ਕੁਝ ਨਹੀਂ ਕਹਿਣਾ ਉਹਨਾਂ ਨੂੰ।
ਹੂੰ ਹੂੰ ਹੂੰ
ਮੈਂ ਤਾਂ ਜਿਹੜੀ ਸ਼ੱਕ ਦੀ ਸੂਈ ਰੱਖੀ ਹੈ ਵੀ ਤੁਸੀਂ ਸਿੱਖ ਬਾਣੇ ਵਿੱਚ ਉਹ ਕੁੜੀ ਕੋਲੇ ਤੁਹਾਡੇ ਖਿਲਾਫ ਇਹੋ ਜਿਹਾ ਕੀ ਸੀ?
ਬੂਟਾ ਸਿੰਘ ਜੀ, ਬੂਟਾ ਬੂਟਾ ਸਿੰਘ ਜੀ ਮੇਰਾ ਇੱਥੇ ਸਵਾਲ ਲੈ ਲਿਓ। ਤੁਸੀਂ ਵਾਰ-ਵਾਰ ਗੱਲ ਕਰ ਰਹੇ ਹੋ, ਤੁਸੀਂ ਵਿੱਚ ਸ਼ੱਕ ਦੀ ਸੂਈ ਕਹਿੰਦੇ ਹੋ, ਸਬੂਤ ਕਹਿੰਦੇ ਹੋ। ਸ਼ੱਕ ਦੀ ਸੂਈ ਦੇ ਵਿੱਚ ਤੇ ਸਬੂਤਾਂ ਦੇ ਵਿੱਚ, ਤੱਥਾਂ ਦੇ ਵਿੱਚ ਬਹੁਤ ਫਰਕ ਹੁੰਦਾ। ਇਸ ਗੱਲ ਨੂੰ ਕਲੀਅਰ ਕਰੋ, ਕੀ ਤੁਹਾਨੂੰ ਸ਼ੱਕ ਆ, ਕੀ ਤੁਹਾਡੇ ਕੋਲ ਸਬੂਤ ਨੇ? ਜੇ ਸਬੂਤ ਨੇ ਫਿਰ ਸ਼ੱਕ ਨਹੀਂ, ਤੁਸੀਂ ਇਲਜ਼ਾਮ ਲਾਓਗੇ, ਕਹੋਗੇ ਕਿ ਮੈਂ ਆਪਦੀ ਗੱਲ ਤੇ ਸੱਚ ਹਾਂ। ਤੁਸੀਂ ਇਹ ਗੱਲ ਕਲੀਅਰ ਕਰੋ ਕਿ ਤੁਹਾਨੂੰ ਸ਼ੱਕ ਆ ਕਿ ਤੁਹਾਨੂੰ ਯਕੀਨ ਆ।
ਤਿੰਨ ਗੱਲਾਂ ਦਾ ਜਵਾਬ ਦੇ ਦਿਓ ਮੈਨੂੰ। ਪਹਿਲੀ ਗੱਲ ਤਾਂ ਇਹ ਦੱਸੋ ਵੀ ਉਹਦੇ ਕੋਲੋਂ ਐਡੀ ਲੰਬੀ ਚੌੜੀ ਪੁੱਛਗਿੱਛ ਕੀ ਕੀਤੀ ਹੈ? ਜੇ ਉਹਦਾ ਮੈਟਰ ਉਹਦੇ ਫੋਨ ਵਿੱਚ ਹੈਗਾ ਸੀ, ਉਹਦੇ ਮੈਟਰ ਦਾ ਤੁਹਾਨੂੰ ਕੀ ਖਤਰਾ ਸੀਗਾ?
ਹੂੰ
ਉਹ ਤਾਂ ਉਹਦੀ ਅਸਲੀਅਤ ਹੈ ਨਾ, ਤੁਹਾਨੂੰ ਕੋਈ ਖਤਰਾ ਨਹੀਂ ਹੋਣਾ ਚਾਹੀਦਾ।
ਹੂੰ
ਤੁਸੀਂ ਉਹਦਾ ਪਾਸਵਰਡ ਕਿਉਂ ਮੰਗ ਰਹੇ ਹੋ?
ਹੂੰ
ਇਹਦਾ ਮਤਲਬ ਉਹਦੇ ਵਿੱਚ ਤੁਹਾਡੇ ਪ੍ਰਤੀ ਕੁਝ ਹੈਗਾ ਸੀਗਾ, ਇਹਦਾ ਮਤਲਬ ਇਹ ਹੈ।
ਹੂੰ ਹੂੰ ਹੂੰ
ਨੰਬਰ ਦੋ, ਅੰਮ੍ਰਿਤਪਾਲ ਕੁਝ ਘੰਟਿਆਂ ਬਾਅਦ ਇੰਡੀਆ ਛੱਡ ਕੇ ਦੁਬਈ ਚਲਾ ਜਾਂਦਾ ਹੈ, ਇਹ ਖਤਰੇ ਦੀ ਘੰਟੀ ਸੀ।
ਹੂੰ
ਖੁਲਾਸਾ ਬਾਅਦ ਵਿੱਚ ਹੁੰਦਾ, ਪਹਿਲਾਂ ਤਾਂ ਪਹਿਲਾਂ ਤਾਂ ਮੰਨਦੇ ਹੀ ਨਹੀਂ ਸੀ।
ਹੂੰ
ਪਹਿਲੀ ਵੀਡੀਓ ਵਿੱਚ ਉਹ ਕਹਿੰਦਾ ਮੇਰੇ ਸਾਥੀਆਂ ਨੇ ਕਤਲ ਕਰਤਾ ਹੋਊਗਾ, ਉਹ ਜ਼ਿੰਮੇਵਾਰੀ ਲੈਣਗੇ, ਉਹ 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 ਪੇਸ਼ ਹੋ ਗਿਆ, ਪੁਲਿਸ ਨੇ ਅਰੈਸਟ ਕਰ ਲਿਆ, ਇਹ ਗੱਲਾਂ ਕਹਿੰਦਾ ਉਹ।
ਜੀ ਹੂੰ ਹੂੰ
ਇਹ ਗੱਲਾਂ ਕਿਉਂ ਕਹਿ ਰਿਹਾ?
ਹੂੰ ਬੂਟਾ ਮੈਂ ਬੂਟਾ ਸਿੰਘ ਜੀ, ਮੈਂ ਤੁਹਾਡੀ ਜਿਹੜੀ ਇਹ ਗੱਲਬਾਤ ਆ ਇੱਥੇ ਮਾਫ ਕਰਨਾ ਤੁਹਾਨੂੰ ਟੋਕ ਰਿਹਾ।
ਜੇ ਤੁਸੀਂ ਕੌਮ ਦੇ,
ਮੈਂ ਸਵਾਲ ਇਹ ਕੀਤਾ ਸੀ, ਤੁਸੀਂ ਇਸ ਮੈਨੂੰ ਲੱਗਦਾ ਸਵਾਲ ਪ੍ਰੋਪਰ ਨਹੀਂ ਸਮਝੇ ਕਿ ਤੁਸੀਂ ਵਿੱਚ ਜੋ ਇਸੇ ਇੰਟਰਵਿਊ ਦੇ ਵਿੱਚ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਕਿ ਮੇਰੇ ਕੋਲ ਤੱਥ ਨੇ, ਸਬੂਤ ਨੇ ਜੋ ਬਲਾਤਕਾਰ ਨੂੰ ਲੈ ਕੇ ਤੁਸੀਂ ਕਿਹਾ ਕਿ ਮੈਂ ਪੁਲਿਸ ਨੂੰ ਦਊਂਗਾ ਜੇ ਮੈਨੂੰ ਪੁਲਿਸ ਪੁੱਛੂ, ਤੇ ਵਿੱਚ ਕਹਿ ਰਹੇ ਹੋ ਕਿ ਮੈਨੂੰ ਸ਼ੱਕ ਦੀ ਸੂਈ ਇਹਨਾਂ ਗੱਲਾਂ ਤੋਂ ਜਾਂਦੀ ਹੈ। ਕੀ ਤੁਹਾਨੂੰ ਸ਼ੱਕ ਹੈ, ਯਕੀਨ ਹੈ, ਤੁਹਾਡੇ ਕੋਲ ਪ੍ਰੂਫ ਨੇ? ਗੱਲ ਕਲੀਅਰ ਕਰੋ, ਕਿਉਂਕਿ ਇਹ ਇਲਜ਼ਾਮ ਬਹੁਤ ਵੱਡੇ ਨੇ, ਕਿਉਂਕਿ ਕੇਸ ਇਸ ਵਕਤ ਬਹੁਤ ਹਾਈਲਾਈਟ ਹੋ ਚੁੱਕਾ ਹੈ। ਤੁਹਾਡੇ ਕੋਲ ਕੀ ਕੋਈ ਇਸ ਗੱਲ ਦਾ ਕੋਈ ਯਕੀਨ ਹੈ, ਕੋਈ ਤੱਥ ਨੇ ਕਿ ਵਾਕਿਆ ਦੇ ਵਿੱਚ ਬਲਾਤਕਾਰ ਹੋਇਆ, ਜਾਂ ਫਿਰ ਤੁਹਾਨੂੰ ਇਸ ਸਾਰੇ ਮੈਟਰ ਦੇ ਵਿੱਚ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਇੰਨਾ ਸਮਾਂ ਕੁੜੀ ਉਸ ਉਹਨਾਂ ਜਿਹੜਾ ਨੌਜਵਾਨਾਂ ਦੇ ਨਾਲ ਰਹੀ, ਜਾਂ ਫਿਰ ਸ਼ੱਕ ਹੈ ਤੁਹਾਨੂੰ?
ਮੇਰੀ ਇੱਕੋ ਹੀ ਗੱਲ ਦਾ ਜਵਾਬ ਦੇ ਦਿਓ। ਮੈਂ ਚੈਲੰਜ ਕੀਤਾ amritpal mehron ਨੂੰ, ਜਿਹੜੇ ਬੰਦੇ ਘੱਟੋ ਘੱਟ, ਮੈਂ ਇੱਕ ਸ਼ਾਰਟ ਪਾਇਆ ਸੀ ਪੰਜ ਮਿਲੀਅਨ ਚੱਲ ਗਿਆ, ਛੇ ਹੋਣ ਵਾਲਾ ਹੈ, ਉਹਨਾਂ ਵਿੱਚੋਂ ਵੀਹ ਲੱਖ ਬੰਦਾ ਉਹ ਹੋਊਗਾ ਜਿਹੜੇ ਬੰਦੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ ਕਮੈਂਟ ਕਰਕੇ, ਉਹ ਬੰਦੇ ਨੇ।
ਹੂੰ
ਉਹਨਾਂ ਨੂੰ ਮੈਂ ਇਹ ਚੈਲੰਜ ਕੀਤਾ ਵੀ ਤੁਹਾਡਾ ਜਿਹੜਾ ਯੋਧਾ ਹੈਗਾ ਉਹਨੂੰ ਪੰਜਾਬ ਲੈ ਕੇ ਆਓ, ਉਹ ਸਾਹਮਣੇ ਬੈਠ ਕੇ ਸਾਹਮਣੇ ਬੈਠ ਕੇ ਆਪਣਾ ਆਪਣਾ ਨਿਰਦੋਸ਼ ਹੋਣ ਦਾ ਸਬੂਤ ਦੇਵੇ ਵੀ ਇੰਡੀਆ ਛੱਡ ਕੇ ਕਿਉਂ ਭੱਜਿਆ ਸੀ, ਕੀ ਖਤਰਾ ਸੀ ਉਹਦੇ ਕੋਲੋਂ, ਦੱਸੇ ਮੈਨੂੰ ਇਸ ਗੱਲ ਦਾ।
ਹੂੰ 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 ਹੂੰ
ਸਬੂਤ ਮੰਗਣ ਵਾਸਤੇ ਅਦਾਲਤ ਬੈਠਾ, ਪ੍ਰਸ਼ਾਸਨ ਬੈਠਾ ਹੈ। ਜਦੋਂ ਗੱਲਬਾਤ ਹੋਊਗੀ ਉਦੋਂ ਥਿਉਰੀ ਬਣੂਗੀ ਵੀ ਕੀ ਹੋਇਆ, ਮੈਂ ਕੀ ਕਹਿ ਰਿਹਾ, ਮੈਂ ਸਮਝਾਊਂਗਾ।
ਹੂੰ ਬੂਟਾ ਸਿੰਘ ਜੀ, ਚਲੋ ਇਸ ਗੱਲ ਇਹ ਇਹ ਗੱਲ ਤਾਂ ਚਲੋ ਉਹਨਾਂ ਦੇ ਜਿਹੜੇ ਜੋ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਜਾਂ ਫਿਰ ਜੋ ਉਹਨਾਂ ਦੇ ਸਮਰਥਕ ਨੇ ਉਹ ਗੱਲ ਦੱਸਣਗੇ।
ਸਮਝ ਆਈ ਗੱਲ ਦੀ?
ਜਿਹੜੀ ਮੈਂ ਗੱਲ ਕਰ ਰਿਹਾ, ਹਾਲਾਂਕਿ ਮੈਨੂੰ ਬਾਰ-ਬਾਰ ਦੋ ਗੈਰ ਸਵਾਲ ਰਿਪੀਟ ਕਰਨਾ ਪਿਆ ਕਿ ਤੁਸੀਂ ਵਿੱਚ ਕਹਿ ਰਹੇ ਹੋ ਕਿ ਮੈਨੂੰ ਸ਼ੱਕ ਆ ਕੁਝ ਗੱਲਾਂ ਤੋਂ, ਕੁਝ ਕਹਿ ਰਹੇ ਹੋ ਕਿ ਮੇਰੇ ਕੋਲ ਤੱਥ ਨੇ।
ਤੁਸੀਂ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਸਾਡੇ ਸਾਹਮਣੇ ਸਬੂਤ ਹਾਜ਼ਰ ਕਰੇ, ਏਦਾਂ ਨਹੀਂ ਹੁੰਦਾ ਹੁੰਦਾ, ਕਦੇ ਨਹੀਂ ਹੁੰਦਾ ਹੁੰਦਾ।
ਮੈਂ ਮੈਂ ਸਬੂਤ ਨਹੀਂ ਮੰਗ ਰਿਹਾ, ਮੈਂ ਇਹ ਗੱਲ ਕਰ ਰਿਹਾ ਕਿ ਹਾਲਾਂਕਿ ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਸਬੂਤ ਪੁਲਿਸ ਨੂੰ ਦਵਾਂਗਾ, ਸਬੂਤ ਪੁਲਿਸ ਨੂੰ ਦਿਓ, ਪ੍ਰਸ਼ਾਸਨ ਨੂੰ ਦਿਓ।
ਇਹ ਗੱਲ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਮੈਂ ਇਹ ਗੱਲ ਕਹਿ ਰਿਹਾ ਕਿ ਤੁਹਾਡੇ ਕੋਲ ਤੁਹਾਨੂੰ ਯਕੀਨ ਹੈ ਜਾਂ ਤੁਹਾਨੂੰ ਸ਼ੱਕ ਆ?
ਮੈਂ ਕਹਿੰਦਾ ਯਕੀਨ ਹੈ ਪੂਰਾ। ਕੱਲਾ ਕੱਲਾ ਕਮਲਦੀਪ kamal kaur kamal Kaur ਦੇ ਨਾਲ ਨਹੀਂ, ਇਹਨਾਂ ਨੇ ਇਹਨਾਂ ਨੇ ਹੋਰ ਕੁੜੀਆਂ ਨਾਲ ਵੀ ਕਾਰਸਤਾਨੀਆਂ ਕੀਤੀਆਂ ਨੇ। ਜਿਹੜਾ ਇਹਨਾਂ ਨੇ ਉਹ ਕੁੜੀ ਨੂੰ ਮਾਰਿਆ, ਉਸ ਕੁੜੀ ਕੋਲੇ,
ਦਾਅਵਾ ਕਰਦੇ ਹੋ ਬਲਾਤਕਾਰ ਦਾ?
ਮੈਂ ਕਹਿੰਦਾ ਇਹ ਉਸ ਕੁੜੀ ਕੋਲੇ ਹੋਰ ਲੋਕਾਂ ਦੇ ਫੋਨ ਵੀ ਗਏ ਹੋਣਗੇ, ਹੋਰ ਵੀਡੀਓ ਵੀ ਉਹ ਕੁੜੀਆਂ ਕੁੜੀ ਕੋਲੇ ਗਈਆਂ ਹੋਣਗੀਆਂ। ਉਹਦਾ ਫੋਨ ਤਾਂ ਇਹਨਾਂ ਨੂੰ ਜ਼ਰੂਰੀ ਸੀ ਲੈਣਾ, ਉਹ ਕੁੜੀ ਦਾ ਫੋਨ ਫੜਨਾ ਤਾਂ ਜ਼ਰੂਰੀ ਸੀ, ਕਿਉਂਕਿ ਹੋਰ ਕੁੜੀਆਂ ਵੀ ਜਿਹੜੀਆਂ ਹੈਗੀਆਂ ਨੇ ਸੋਸ਼ਲ ਮੀਡੀਆ ਤੇ, ਉਹਨਾਂ ਦਾ ਵੀ ਕੋਈ ਨਾ ਕੋਈ ਹੈਗਾ ਸੀ।
ਹੂੰ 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 ਬਿਲਕੁਲ, ਹੋਰ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ।
ਉਹਨਾਂ ਦਾ ਵੀ ਕੁਛ ਨਾ ਕੁਛ ਫੋਨ ਵਿੱਚ ਹੋਊਗਾ।
ਤਾਂ ਬੂਟਾ ਸਿੰਘ ਜੀ ਫਿਰ ਦੇਖੋ ਬਾਰਾਂ ਤਰੀਕ ਬਾਰਾਂ ਤਰੀਕ ਦਾ ਮਸਲਾ ਇਹ ਸਾਹਮਣੇ ਆ ਰਿਹਾ, ਉਸ ਤੋਂ ਇੱਕ ਦੋ ਦਿਨ ਬਾਅਦ ਤੁਸੀਂ ਜਿਹੜਾ ਇਲਜ਼ਾਮ ਲਾਤੇ ਕਿ ਮੇਰੇ ਕੋਲ ਸਾਰੇ ਤੱਥ ਨੇ, ਫਿਰ ਤੁਸੀਂ ਆਪਣੇ ਪੱਧਰ ਤੇ ਪੁਲਿਸ ਦੇ ਕੋਲ ਕਿਉਂ ਨਹੀਂ ਗਏ? ਤੁਸੀਂ ਨਹੀਂ ਚਾਹੁੰਦੇ ਕਿ ਜਿਹੜੇ ਕੋ ਤੁਹਾਡੇ ਕੋਲ ਪ੍ਰੂਫ ਨੇ ਬਲਾਤਕਾਰ ਦੇ ਕਿ ਉਹਨਾਂ ਨਾਲ ਇਨਸਾਫ ਮਿਲੇ, ਫਿਰ ਤੁਸੀਂ ਕਿਉਂ ਨਹੀਂ ਗਏ ਫਿਰ?
ਤੁਸੀਂ ਬਾਰ-ਬਾਰ ਕਿਉਂ ਫੋਕਸ ਕਰ ਰਹੇ ਹੋ? ਜਦੋਂ ਮੈਂ ਇੱਕੋ ਹੀ ਗੱਲ ਕਹਿਤੀ ਵੀ ਜੇ ਅੰਮ੍ਰਿਤਪਾਲ ਮਹਿਰੋਂ ਨਿਰਦੋਸ਼ ਹੈ, ਜੇ ਅੰਮ੍ਰਿਤਪਾਲ ਮਹਿਰੋਂ ਨਿਰਦੋਸ਼ ਹੈਗਾ, ਉਹ ਆਪਣੇ ਪੰਜਾਬ ਵਿੱਚ ਬੈਠੇ, ਅਸੀਂ ਨਾਲ ਖੜਦੇ ਹਾਂ।
ਹੂੰ
ਹੋਰ ਦੱਸੋ ਤੁਸੀਂ।
ਹੂੰ ਹੂੰ
ਮੈਂ ਕਹੂੰਗਾ ਵੀ ਅੰਮ੍ਰਿਤਪਾਲ ਮਹਿਰੋਂ ਨਿਰਦੋਸ਼ ਹੈ ਜੀ, ਜਿਹੜੀ ਇਹ ਕੁੜੀ ਦਾ ਕਤਲ ਕੀਤਾ ਹੈ ਇਹਨੇ, ਇਹ ਕਲਚਰ ਨੂੰ ਖਰਾਬ ਕਰਦੀ ਸੀ, ਗੰਦ ਪਾਉਂਦੀ ਸੀ, ਅੱਗੇ ਵਾਸਤੇ ਵੀ ਇਹ ਹੋ ਸਕਦਾ, ਅਸੀਂ ਵੀ ਨਾਲ ਖੜਾਂਗੇ।
ਹੂੰ ਹੂੰ ਹੂੰ
ਤੁਸੀਂ ਪੰਜਾਬ ਛੱਡ ਕੇ ਭੱਜੇ ਕਿਉਂ? ਪੰਜਾਬ ਛੱਡ ਕੇ ਕਿਉਂ ਭੱਜੇ?
ਹੂੰ
ਇਹ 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 ਸਵਾਲ ਮੈਂ ਤਾਂ ਕਰ ਰਿਹਾ। ਮੈਂ ਮੇਰੀ ਗੱਲ ਸੁਣੋ ਮੇਰੀ, ਮੈਂ ਕਹਿੰਦਾ ਜਿਵੇਂ ਲੋਕ ਕਹਿੰਦੇ ਨਾ ਅਸੀਂ ਗੁਲਾਮ ਆ, ਅਸੀਂ ਕਹਿੰਦੇ ਗੁਲਾਮ ਨਹੀਂ ਹੈਗੇ।
ਹੂੰ ਹੂੰ
ਅੰਮ੍ਰਿਤਪਾਲ ਮਹਿਰੋਂ ਪੰਜਾਬ ਆਵੇ, ਉਹਦੇ ਕੋਲੇ ਕਿਹੜਾ ਵੀਡੀਓ ਗਈ ਨਹੀਂ ਹੋਣੀ ਇਹ, ਉਹਨੇ ਉਹਨੇ ਕਿਹੜਾ ਸੁਣੀ ਨਹੀਂ ਹੋਣੀ ਹੈ।
ਹੂੰ ਹੂੰ ਹੂੰ
ਅੰਮ੍ਰਿਤਪਾਲ ਮੀਡੀਆ ਪੰਜਾਬ ਆਵੇ, ਉਹ ਕੋਰਟ ਵਿੱਚ ਪੇਸ਼ ਹੋਵੇ, ਜਾ ਕੇ ਕਵੇ ਬੂਟਾ ਸਿੰਘ ਮੈਨੂੰ ਏਦਾਂ ਕਹਿੰਦਾ, ਮੈਨੂੰ ਅਗਲੇ ਆਪੇ ਪੁੱਛਣਗੇ, ਮੈਨੂੰ ਅਗਲੇ ਆਪੇ ਪੁੱਛਣਗੇ ਨਾ, ਮੈਂ ਦੱਸੂ ਵੀ ਕੀ ਹੋਇਆ।
ਹੂੰ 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 ਬੂਟਾ ਸਿੰਘ, ਮੈਂ ਉਹ ਸਵਾਲ ਬੂਟਾ ਸਿੰਘ ਜੀ ਮੈਂ ਉਹ ਸਵਾਲ ਕਰ ਰਿਹਾ ਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਤੱਥ ਨੇ, ਤੁਸੀਂ ਪੁਲਿਸ ਨੂੰ ਵੀ ਦਓਗੇ, ਕਿ ਤੁਸੀਂ ਆਪਣੇ ਪੱਧਰ ਤੇ ਉਹ ਕਿਉਂ ਨਹੀਂ ਲੈ ਕੇ ਗਏ ਕਿ ਤੁਸੀਂ ਉਹ ਤੱਥ ਵੇਚ ਦਓ ਕਿ ਜੇ ਤੁਹਾਡੇ ਕੋਲ ਪ੍ਰੂਫ ਨੇ?
ਬਸ ਫਿਰ ਸਾਰਾ ਕੁਛ।
ਹਾਲਾਂਕਿ ਫਿਰ ਜੇ ਬਲਾਤਕਾਰ ਦੇ ਇਲਜ਼ਾਮ ਸਿੱਧ ਹੋ ਜਾਂਦੇ ਨੇ ਫਿਰ ਉਹ ਵੀ ਇਨਸਾਫ ਮਿਲਣਾ ਜ਼ਰੂਰੀ ਹੋ ਜਾਂਦਾ ਨਾ ਫਿਰ।
ਦੇਖੋ, ਪਹਿਲਾਂ ਅੰਮ੍ਰਿਤਪਾਲ ਜਿਹੜਾ ਮੈਂ ਬੈਠਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ, ਉਹਦਾ ਕੀ ਕੁਝ ਸਾਹਮਣੇ ਆ ਗਿਆ, ਉਹਦਾ ਕੀ ਕੁਝ ਸਾਹਮਣੇ ਆ ਗਿਆ।
ਹੂੰ
ਜਦੋਂ ਤੁਸੀਂ ਐਂਡ ਕਰਨਾ ਹੁੰਦਾ ਉਸ ਤਰੀਕੇ ਨਾਲ ਗੱਲ ਸਿਰੇ ਲੱਗਦੀ ਹੁੰਦੀ ਹੈ।
ਹੂੰ
ਇੱਥੇ ਫਿਰ ਇਹ ਬਹੁਤ ਕੁਝ ਕਹਿੰਦੇ ਨੇ, ਇਹ ਏ ਆਈ ਬਣ ਗਿਆ, ਫਲਾਨਾ ਬਣ ਗਿਆ, ਬੜਾ ਕੁਝ ਇਹਨਾਂ ਲੋਕਾਂ ਨੇ ਕਹਿਣਾ ਹੁੰਦਾ। ਠੀਕ ਹੈ ਨਾ ਗੱਲ?
ਬਿਲਕੁਲ ਜੀ ਬਿਲਕੁਲ। ਹੂੰ
ਸਵਾਦ ਫੇਰ ਆਊਗਾ, ਅੰਮ੍ਰਿਤਪਾਲ ਮਹਿਰੋਂ ਸਾਹਮਣੇ ਆਵੇ, ਬੂਟਾ ਸਿੰਘ ਮੈਨੂੰ ਚੈਲੰਜ ਕਰਦਾ, ਮੈਨੂੰ ਕਵੇ ਆ ਕੇ ਉਹ ਉਹ ਛੱਡ ਕੇ ਭੱਜਿਆ।
ਹੂੰ ਹੂੰ
ਮੈਂ ਪੰਜਾਬ ਵਿੱਚ ਬੈਠਾ, ਮੈਂ ਭੱਜ ਕੇ ਨਹੀਂ ਗਿਆ, ਮੈਂ ਪੰਜਾਬ ਵਿੱਚ ਬੈਠਾ, ਆਵੇ ਸਾਹਮਣੇ ਉਹ।
ਹੂੰ ਪਰ ਚਲੋ ਇਹ ਇਸ ਇਸ ਮਸਲੇ ਦੇ ਉੱਪਰ ਬੂਟਾ ਸਿੰਘ ਜੀ ਕੁਝ ਇਹ ਵੀ ਗੱਲਬਾਤ ਕਰ ਲੈਂਦੇ ਕਿ ਜਿਸ ਤਰੀਕੇ ਕਤਲ ਹੁੰਦਾ, ਫਿਰ ਜੇਕਰ ਤੁਸੀਂ ਇਸ ਤਰੀਕੇ ਕਹਿ ਰਹੇ ਹੋ ਕਿ ਫਿਰ ਜਿਸ ਤਰੀਕੇ Kamal Kaur ਦੇ ਤਕਰੀਬਨ ਚਾਰ ਸਾਢੇ ਚਾਰ ਲੱਖ ਮੇਰੇ ਖਿਆਲ ਨਾਲ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਫਾਲੋਅਰ ਸੀ, ਬਹੁਤ ਲੋਕ ਉਹਨਾਂ ਨੂੰ ਫੋਲੋ ਕਰਦੇ ਸੀ, ਪਰ ਲੋਕ ਸੜਕਾਂ ਦੇ ਉੱਪਰ ਕਿਉਂ ਨਹੀਂ ਉਤਰੇ? ਲੋਕ ਸੋਸ਼ਲ ਮੀਡੀਆ ਦੇ ਉੱਪਰ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਹੀ ਕਿਉਂ ਆਈ ਜਾ ਰਹੇ ਨੇ ਫਿਰ?
ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਸੋਸ਼ਲ ਮੀਡੀਆ ਤੇ ਟ੍ਰੈਂਡ ਹੈ। ਸੜਕਾਂ ਤੇ ਕੌਣ ਆਇਆ? ਜਿਹੜੇ ਬੰਦੇ ਫੜੇ ਨੇ, ਜਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਨੇ, ਜੇ ਉਹਨਾਂ ਨੇ ਚੰਗਾ ਕੰਮ ਕੀਤਾ ਮੰਨ ਕੇ ਚੱਲੋ ਕੌਮ ਲਈ, ਉਹਨਾਂ ਤੇ ਫੁੱਲਾਂ ਦੀ ਵਰਖਾ ਹੋ ਗਈ ਉੱਥੇ।
ਹੂੰ
ਕੀ ਹੋ ਗਿਆ ਉਹਨਾਂ ਤੇ?
ਹੂੰ ਹੂੰ
ਇੱਕ ਔਰਤ ਨੂੰ ਮਾਰਤਾ, ਅਗਲਾ ਪਰਿਵਾਰ ਡਰਿਆ ਹੋਇਆ, ਹੋਰ ਡਰ ਦਾ ਮਾਹੌਲ ਬਣਿਆ ਹੋਇਆ।
ਹੂੰ
ਜਿਹੜੇ ਬੰਦੇ ਬੋਲਦੇ ਸੀ ਅਗਲੇ ਚੁੱਪ ਕਰਕੇ। ਇਹਨਾਂ ਗੁੰਡਿਆਂ ਦਾ ਪਤਾ ਸੀ ਇਹ ਕੱਲ ਨੂੰ ਕੀ ਕਰ ਦੇਣਾ, ਅਗਲੇ ਡਰੇ ਹੋਏ ਨੇ।
ਜੀ ਹੂੰ ਹੂੰ
ਇਹ ਜਿਹੜਾ ਮਾਹੌਲ ਹੈ ਨਾ ਜੂਨ ਚੁਰਾਸੀ ਵਾਲਾ ਹੈ, ਜੂਨ ਚੁਰਾਸੀ ਵਾਲਾ ਮਾਹੌਲ ਹੈ।
ਹੂੰ
ਤੁਸੀਂ ਅੱਜ ਦੀ ਖਬਰ ਸੁਣੀ ਹੈ ਜਿਹੜੀ ਫਤਿਹਗੜ੍ਹ ਸਾਹਿਬ ਵਾਪਰੀ ਹੈ ਘਟਨਾ, ਗੁੱਟ ਵੱਢਿਆ ਮੁੰਡੇ ਦਾ, ਕੀ ਹੋ ਰਿਹਾ ਇਹ?
ਹੂੰ ਹੂੰ ਹੂੰ
ਤੁਹਾਡੇ ਕੋਲੇ ਕੋਈ ਅਥਾਰਟੀ ਹੈ ਇਹ ਕੰਮ ਕਰਨ ਵਾਸਤੇ?
ਹੂੰ ਤੇ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿ ਰਹੇ ਸੀ ਕਿ ਮੈਂ ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਕਾਰਵਾਈ ਨਹੀਂ ਹੋਈ, ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਕਾਰਵਾਈ ਕਰ ਦੇਣੀ ਚਾਹੀਦੀ ਸੀ, ਉਹਨੂੰ ਰੋਕ ਦੇਣਾ ਚਾਹੀਦਾ ਸੀ ਕਿ ਇਹ ਕੁਝ ਨਾ ਹੁੰਦਾ ਫਿਰ?
ਕਿਸ ਬਿਹੇਵ ਤੇ ਗਏ ਨੇ ਅੰਮ੍ਰਿਤਪਾਲ, ਇਹ ਵੀ ਇਹ ਇਹ ਵੀ ਸਪਸ਼ਟ ਕਰੇ। ਜਦੋਂ ਉਹ ਬਲਾਤਕਾਰ ਕਰਦਾ ਬਾਬਾ ਗੁਰਦੁਆਰੇ ਦੇ ਵਿੱਚ ਤੋਂ ਫੜਿਆ ਉਹਨੇ ਪਹਿਲਾਂ ਮਹਿਰੋਂ ਨੇ ਜਾ ਕੇ ਉਹਦੀ ਕੁੱਟਮਾਰ ਕੀਤੀ ਹੈ, ਉਹ ਤੇ ਵੀ ਪਰਚਾ ਪਾਇਆ ਹੀ ਹੈ ਪੁਲਿਸ ਨੇ, ਪਰਚਾ ਪਾਇਆ ਨਹੀਂ ਪੁਲਿਸ ਨੇ ਉਹ ਤੇ, ਉਹ ਵੀ ਅੰਦਰ ਹੈਗੇ ਹੀ ਆ।
ਹੂੰ ਹੂੰ ਹੂੰ
ਮਤਲਬ ਕੀ ਆ ਵੀ ਇੱਥੇ ਗੱਲ ਕੁਝ ਹੋਰ ਆ, ਉੱਥੇ ਗੱਲ ਕੁਝ ਹੋਰ ਸੀ। ਇਹਨਾਂ ਗੱਲਾਂ ਦਾ ਸਾਰਾ ਕੋਈ ਤੱਥ ਫੇਰ ਸਾਹਮਣੇ ਆਊ ਜਦੋਂ ਸਾਹਮਣੇ ਬੈਠੂਗਾ ਉਹ, ਉਹ ਤੋਂ ਪੁੱਛਿਆ ਜਾਊ ਵੀ ਉੱਥੇ ਤੂੰ ਉੱਥੇ ਤੂੰ ਉਹ ਬੰਦੇ ਦਾ ਕਤਲ ਕਿਉਂ ਨਹੀਂ ਕੀਤਾ, ਇੱਥੇ ਕੁੜੀ ਨੂੰ ਨਿਹੱਥੀ ਨੂੰ ਕਿਉਂ ਮਾਰ ਰਿਹਾ।
ਹੂੰ ਹੂੰ ਹੂੰ
ਪੁੱਛਾਂਗੇ ਤਾਂ ਪੁਲਿਸ ਸਾਹਮਣੇ ਵੀ ਦੱਸ।
ਹੂੰ ਤੁਹਾਨੂੰ ਕੀ ਲੱਗਦਾ ਕਿ ਪਿੱਛੋਂ ਕੋਈ ਹੋਰ ਵੀ ਕਾਰਨ ਨਿਕਲ ਕੇ ਸਾਹਮਣੇ ਆ ਸਕਦਾ ਕਤਲ ਦਾ?
ਮੈਂ ਕਹਿੰਦਾ ਬਹੁਤ ਕੁਝ ਨਿਕਲੂਗਾ। ਜਦੋਂ ਤੁਸੀਂ ਇਹ ਦੱਸੋ ਵੀ ਜਿਹੜੇ ਬੰਦੇ ਅਰੈਸਟ ਕੀਤੇ ਨੇ ਉਹ ਕਹਿੰਦੇ ਉਹ ਮੰਨ ਜਾਣ ਵੀ ਅਸੀਂ ਉਹ ਕੁੜੀ ਦਾ ਕਤਲ ਕੀਤਾ, ਫਿਰ ਅੰਮ੍ਰਿਤਪਾਲ ਤਾਂ ਦੂਰ ਹੈ, ਉਹਦਾ ਤਾਂ ਉਹਦਾ ਤਾਂ ਕੋਈ ਹੈ ਹੀ ਨਹੀਂ ਉਹਦੇ ਵਿੱਚ ਕੁਝ, ਉਹ ਕਿਉਂ ਭੱਜਿਆ ਫਿਰ?
ਹੂੰ ਹੂੰ ਹੂੰ
ਉਹ ਕਿਉਂ ਭੱਜਿਆ? ਜਦੋਂ ਨਾ ਸ਼ਬਦ ਵਰਤਿਆ ਜਾਵੇ ਮਾਸਟਰਮਾਈਂਡ, ਜਦੋਂ ਸ਼ਬਦ ਵਰਤਿਆ ਜਾਂਦਾ ਮਾਸਟਰਮਾਈਂਡ, ਤੇ ਮਾਸਟਰਮਾਈਂਡ ਨੇ ਫਿਰ ਇੱਕ ਕੇਸ ਨਹੀਂ, ਉਹਨੇ ਹੋਰ ਵੀ ਬਹੁਤ ਕੁਝ ਕੀਤਾ ਹੋਊਗਾ।
ਹੂੰ ਹੂੰ
ਮਾਸਟਰਮਾਈਂਡ ਨਾਮ ਐਵੇਂ ਨਹੀਂ ਪਾਇਆ ਰੱਖਿਆ ਕਿਸੇ ਨੇ। ਸਹੀ ਗੱਲ ਦੀ
ਤਾਂ ਮੈਂ ਬੂਟਾ ਸਿੰਘ ਜੀ, ਮੈਂ ਮੈਂ ਉਸ ਗੱਲ ਨੂੰ ਲੈ ਕੇ ਸਵਾਲ ਕਰ ਲੈਣਾ ਕਿ ਜਿਸ ਗੱਲ ਤੋਂ ਇਹ ਮਸਲਾ ਵਧਿਆ ਸੀ ਕਿ ਤੁਸੀਂ ਉਸ ਕੰਟੈਂਟ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਜਿਸ ਤੋਂ ਮਸਲਾ ਵਧਿਆ ਕਿ ਅਸ਼ਲੀਲ ਵਲ ਜਿਹੜਾ ਲੱਚਰਤਾ ਭਰਿਆ ਕੰਟੈਂਟ ਪਾਇਆ ਜਾਂਦਾ, ਜਿਸ ਗੱਲ ਤੋਂ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੂੰ ਇਤਰਾਜ਼ ਸੀ ਕਿ ਰੋਕਿਆ ਜਾਵੇ, ਤੁਹਾਨੂੰ ਕੀ ਲੱਗਦਾ ਉਹ ਕਿੰਨਾ ਕੁ ਜਾਇਜ਼ ਆ?
ਚੀਮਾ ਸਾਹਿਬ, ਇਹ ਕੱਲਾ ਪੰਜਾਬ ਦਾ ਇਸ਼ੂ ਨਹੀਂ ਹੈਗਾ ਜਿਹੜੀ ਤੁਸੀਂ ਲੱਚਰਤਾ ਦੀ ਗੱਲ ਕਰਦੇ ਹੋ, ਇੰਟਰਨੈਸ਼ਨਲ ਇਸ਼ੂ ਹੈਗਾ ਇਹ।
ਹੂੰ
ਤੁਸੀਂ ਪੰਜਾਬ ਚੋਂ ਬੰਦ ਕਰਾ ਦਿਓਗੇ, ਵੀਹ ਤੀਹ ਬੰਦੇ ਮਾਰ ਦਿਓਗੇ, ਜਿਹੜੇ ਬਾਹਰ ਬੈਠੇ ਲੋਕ ਪਾਈ ਜਾਂਦੇ ਆ, ਪਾਕਿਸਤਾਨੀ ਕਿੱਡਾ ਕਿੱਡੇ ਡਰਾਮੇ ਕਰੀ ਜਾਂਦੇ ਆ।
ਹੂੰ ਹੂੰ
ਮੈਂ ਬਹੁਤ ਵਾਰ ਕਹਿ ਚੁੱਕਾ, ਜਿਹੜੀ ਡਬਲ ਮੀਨਿੰਗ ਦੀ ਗੱਲ ਕਰਦੇ ਹੋ ਤੁਸੀਂ, ਕਪਿਲ ਸ਼ਰਮਾ ਦਾ ਸ਼ੋਅ ਦੇਖੋ, ਸਾਕਸ਼ੀ ਸਿਨਹਾ ਉਹਦੇ ਵਿੱਚ ਜਿਹੜੀ ਸ਼ਤਰੂਘਨ ਦੀ ਕੁੜੀ ਆ, ਉਹ ਉਹਨੂੰ ਭਈਆ ਕਹਿੰਦੀ ਆ, ਭਰਾ ਕਹਿੰਦੀ ਆ।
ਹੂੰ
ਉਹ ਕੀ ਕਹਿੰਦਾ ਅੰਮ੍ਰਿਤਪਾਲ?
ਹੂੰ
ਕਹਿੰਦਾ ਅਸੀਂ ਅੰਮ੍ਰਿਤਸਰੀਏ ਹੁੰਦੇ ਆ, ਅਸੀਂ ਅੰਮ੍ਰਿਤਸਰੀਏ ਹੁੰਦੇ ਆ।
ਹੂੰ
ਇਹ ਡਬਲ ਮੀਨਿੰਗ ਨਹੀਂ ਹੈਗਾ? ਇਹ ਲੋਕਾਂ ਨੂੰ ਪਤਾ ਨਹੀਂ ਹੈਗਾ?
ਹੂੰ
ਉਧਰ ਮੂੰਹ ਕਰ ਲਓਗੇ ਤੁਸੀਂ?
ਹੂੰ ਹੂੰ
ਦੱਸੋ ਤੁਸੀਂ। ਉਹ ਸਿੱਧਾ ਕਹਿ ਰਿਹਾ ਵੀ ਅਸੀਂ ਅੰਮ੍ਰਿਤਸਰੀਏ ਹੁੰਦੇ ਆ।
ਹੂੰ
ਦੱਸੋ ਗੱਲ, ਦਿਓ ਜਵਾਬ ਇਸ ਗੱਲ ਦਾ।
ਹੂੰ
ਉਹ ਤਾਂ ਕੁੜੀ ਨੇ ਜੋ ਕੁਝ ਕਹਿਤਾ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਜਿਹੜੇ ਲੱਚਰਤਾ ਭਰਿਆ ਕੰਟੈਂਟ ਆ ਇੰਟਰਨੈਸ਼ਨਲ ਲੈਵਲ ਤੇ ਚੱਲ ਰਿਹਾ, ਕਿ ਇਸ ਨੂੰ ਜਿਹੜਾ ਇਸ ਤਰੀਕੇ ਠੱਲ ਨਹੀਂ ਪਾਈ ਜਾ ਸਕਦੀ?
ਠੱਲ ਤਾਂ ਦੇਖੋ, ਤੁਸੀਂ ਆਪਣੀ ਕੌਮ ਦੀ ਗੱਲ ਕਰ ਲਓ, ਤੁਸੀਂ ਆਪਣੀ ਸੱਭਿਆਚਾਰ ਦੀ ਗੱਲ ਕਰ ਲਓ, ਤੁਸੀਂ ਉਹਨਾਂ ਨੂੰ ਕੰਟਰੋਲ ਕਰ ਸਕਦੇ ਹੋ। ਹੁਣ ਜਿਹੜੀਆਂ ਵੈਬਸਾਈਟਾਂ ਤੇ ਸਭ ਕੁਝ ਪਿਆ ਹੈਗਾ, ਉਹ ਤਾਂ ਲੀਗਲੀ ਆ ਨਾ, ਉਹ ਤਾਂ ਤੁਸੀਂ ਡਾਊਨਲੋਡ ਕਰਦੇ ਹੋ।
ਹੂੰ
ਹੁਣ ਤੁਸੀਂ ਤੁਹਾਡੇ ਫੋਨ ਵਿੱਚ ਕੀ ਕੁਝ ਪਿਆ ਉਹ ਤਾਂ ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਦੇਖਣਾ ਚਾਹੁੰਦੇ ਨਹੀਂ ਦੇਖਣਾ ਚਾਹੁੰਦੇ।
ਹੂੰ ਹੂੰ।
ਤੁਸੀਂ ਆਪਣੇ ਬੱਚਿਆਂ ਨੂੰ
ਨਹੀਂ, ਫਿਰ amritpal singh mehron ਤਾਂ ਇਹ ਕਹਿੰਦੇ ਨੇ ਕਿ ਕੁਝ ਜਿਹੜਾ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਤੁਹਾਡੇ ਫੋਨ ਦੇ ਵਿੱਚ ਸਭ ਕੁਝ ਪਿਆ ਕਿ ਕੀ ਕੁਝ ਤੁਸੀਂ ਦੇਖਣਾ ਚਾਹੁੰਦੇ ਹੋ, ਕੀ ਨਹੀਂ ਦੇਖਣਾ ਚਾਹੁੰਦੇ ਹੋ। ਕਹਿੰਦੇ ਕਿ ਕੁਝ ਚਲੋ ਇਹ ਪਤਾ ਸਭ ਦੁਨੀਆਦਾਰੀ ਦੇ ਵਿੱਚ ਕਿ ਕੁਝ ਵੈਬਸਾਈਟਸ ਅਜਿਹੀਆਂ ਵੀ ਹੈਗੀਆਂ ਨੇ ਕਿ ਜਿਸ ਦੇ ਉੱਪਰ ਜਿਹੜਾ ਸਿੱਧੇ ਤੌਰ ਤੇ ਵੀ ਇਹ ਕੰਟੈਂਟ ਚੱਲਦਾ, ਤੇ ਫਿਰ ਉਹ ਕਹਿੰਦੇ ਕਿ ਇਹ ਇੰਸਟਾਗ੍ਰਾਮ ਤਾਂ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਆ, ਜੇ ਨਹੀਂ ਵੀ ਦੇਖਣਾ ਚਾਹੀਏ ਕੁਦਰ ਜਿਹੜਾ ਆਟੋਮੈਟਿਕ ਵੀ ਅੱਗੇ ਆ ਜਾਂਦਾ। ਕਹਿੰਦੇ ਫਿਰ ਉੱਥੇ ਰੋਕਦੇ, ਇਹੀ ਗੱਲ ਤਾਂ ਕਰ ਰਹੇ ਸੀ amritpal singh mehron. ਉਹ ਕਹਿੰਦੇ ਕਿ ਜੋ ਨਹੀਂ ਵੀ ਦੇਖਣਾ ਚਾਹੁੰਦਾ ਉਹਨਾਂ ਦੇ ਅੱਗੇ ਵੀ ਆਟੋਮੈਟਿਕ ਆ ਜਾਂਦਾ ਫਿਰ।
ਚੀਮਾ ਸਾਹਿਬ, ਤੁਹਾਡੇ ਕੋਲੇ ਵੀ ਦੋ ਫੋਨ ਹੋਣਗੇ, ਮੇਰੇ ਕੋਲੇ ਵੀ ਦੋ ਫੋਨ ਨੇ। ਆਪਾਂ ਜੋ ਕੁਝ ਦੇਖਦੇ ਹਾਂ ਉਹ ਤੇ ਕਲਿੱਕ ਕਰਦੇ, ਦੂਜਾ ਆਪਾਂ ਲੰਘਾ ਦਿੰਦੇ ਹਾਂ, ਉਹ ਤੇ ਰਿਪੋਰਟ ਮਾਰ ਦਿੰਦੇ ਹਾਂ। ਘਰਾਂ ਦੇ ਵਿੱਚ ਜਿਹੜਾ ਐਲ ਜੀ ਐਲ ਸੀ ਦਾ ਜ਼ਮਾਨਾ ਹੈਗਾ ਸੀ ਟੀਵੀ ਦਾ, ਉਹ ਖਤਮ ਹੈ ਤਕਰੀਬਨ।
ਹੂੰ
ਜੇ ਕਿਸੇ ਬਜ਼ੁਰਗ ਨੇ ਲਾ ਕੇ ਰੱਖਿਆ, ਉਹ ਕੀਰਤਨ ਵਾਸਤੇ ਲਾ ਕੇ ਰੱਖਿਆ ਹੋਊਗਾ, ਉਹਦੇ ਵਿੱਚ YouTube ਚੱਲਦਾ ਨਹੀਂ, ਨਾਰਮਲ ਨਹੀਂ ਚੱਲਦਾ ਉਹਦੇ ਵਿੱਚ।
ਹੂੰ
ਸਭ ਕੁਝ ਫੋਨਾਂ ਦੇ ਵਿੱਚ ਹੈ, ਠੀਕ ਹੈ।
ਜੀ।
ਤੁਹਾਡੇ ਕੱਲੇ ਕੱਲੇ ਬੱਚੇ ਕੋਲੇ ਫੋਨ ਹੈਗਾ, ਤੁਸੀਂ ਕਿੰਨੀ ਕੁ ਰਾਖੀ ਕਰ ਲਓਗੇ?
ਹੂੰ
ਬੱਚੇ ਤਾਂ ਵੈਬਸਾਈਟਾਂ ਡਾਊਨਲੋਡ ਕਰ ਲੈਣਗੇ, ਫਿਰ ਕਰ ਲੈਣਗੇ ਉਹ।
ਹੂੰ
ਪ੍ਰੋਬਲਮ ਤਾਂ ਇਹ ਹੈ ਵੀ ਦੇਖੋ, ਜੇ ਕੋਈ ਸਾਡੀ ਸਿੱਖ ਬੇਟੀ ਹੈ ਜਾਂ ਸਿੱਖ ਕੁੜੀ ਹੈ, ਸਾਡੇ ਸੱਭਿਆਚਾਰ ਨੂੰ, ਕਲਚਰ ਨੂੰ ਖਰਾਬ ਕਰਦੀ ਹੈ, ਅਸੀਂ ਉਹਨੂੰ ਸਿੱਧੇ ਤੌਰ ਤੇ ਉਹਦੇ ਪੇਰੈਂਟਸ ਨੂੰ ਮਿਲ ਸਕਦੇ ਹਾਂ, ਉਹਦੇ ਪਰਿਵਾਰ ਨੂੰ ਮਿਲ ਕੇ ਉਹ ਉਹਦੇ ਨਾਲ ਗੱਲਬਾਤ ਕਰ ਸਕਦੇ ਹਾਂ।
ਹੂੰ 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 ਹੂੰ
ਹੁਣ ਇਹੀ ਅੰਮ੍ਰਿਤਪਾਲ ਮਹਿਰੋਂ ਕਿਤੇ ਜੋਨੀ ਬਾਬੇ ਕੋਲੇ ਜਾਂਦਾ ਸੀ, ਕਿਤੇ ਲੱਖੇ ਬਾਬੇ ਕੋਲੇ ਜਾਂਦਾ ਸੀ, ਉਹ ਬਲਵਿੰਦਰ ਸਿੰਘ ਕੋਲੇ ਜਾਂਦਾ ਸੀ, ਕਿੰਨਿਆਂ ਕੋਲੇ ਗਿਆ? ਉੱਥੇ ਸਮਝੌਤਾ ਕਰਕੇ ਆ ਗਿਆ, ਫਿਰ ਸਮਝੌਤਾ ਕਰਕੇ ਆ ਗਿਆ ਉੱਥੇ, ਉੱਥੇ ਤਲਵਾਰ ਨਾ ਕੱਢੀ ਫਿਰ।
ਹੂੰ ਹੂੰ ਹੂੰ।
ਤੇ ਜੇ ਤਾਂ ਜੇ ਤਾਂ ਤੁਸੀਂ
ਤਾਂ ਬੂਟਾ ਸਿੰਘ ਜੀ, ਬੂਟਾ ਸਿੰਘ ਜੀ, ਇਸ ਮਸਲੇ ਦੇ ਉੱਪਰ ਇੱਕ ਇਹ ਵੀ ਸਵਾਲ ਬਣ ਜਾਂਦਾ ਕਿ ਤਕਰੀਬਨ ਜਿਸ ਤਰੀਕੇ ਜਿਹੜਾ ਇਹ kamal kaur ਜਾਂ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹ ਕਹਿੰਦੇ ਨੇ ਕਿ ਸਾਡੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਸੀ, ਕਿ ਇਸ ਕਰਕੇ ਜਿਹੜਾ ਸਾਨੂੰ ਕੁਝ ਇਨਕਮ ਹੋਣ ਲੱਗੀ, ਕਿ ਇਸ ਤਰੀਕੇ ਸਾਡੇ ਘਰ ਦਾ ਗੁਜ਼ਾਰਾ ਚੱਲਣ ਲੱਗ ਗਿਆ। ਕੀ ਘਰ ਦੇ ਗੁਜ਼ਾਰੇ ਦੇ ਲਈ ਇਸ ਤਰੀਕੇ ਦੀਆਂ ਵੀਡੀਓਜ਼ ਪਾਉਣ ਨੂੰ ਤੁਸੀਂ ਸਹਿਮਤ ਮੰਨਦੇ ਹੋ?
ਇਹ ਬਹਾਨਿਆਂ ਨੂੰ ਕੋਈ ਨਹੀਂ ਮੰਨੂਗਾ ਜੀ। ਇਹ ਜਾਣ ਬੁੱਝ ਕੇ ਕਾਰ ਸ਼ੈਤਾਨ ਤੁਹਾਡਾ ਮਨ ਹੈਗਾ, ਤੁਸੀਂ ਜਾਣ ਬੁੱਝ ਕੇ ਬਹਾਨੇ ਘੜੇ, ਇਹਦੇ ਨਾਲ ਕੋਈ ਸਹਿਮਤ ਨਹੀਂ ਹੁੰਦਾ। ਪਰ ਇੱਕ ਸਵਾਲ ਇੱਥੇ ਹੋਰ ਉੱਠਦਾ, ਅੰਮ੍ਰਿਤਪਾਲ ਮਹਿਰੋਂ ਕਹਿੰਦਾ ਸੀ ਖਰਚਾ ਦਿੰਦੇ ਰਹੇ ਆ, ਉਹ ਕਹਿੰਦਾ ਸੀ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਬਾਅਦ ਵਿੱਚ ਕਹਿੰਦਾ ਅਸੀਂ ਦੇ ਨਹੀਂ ਸਕਦੇ।
ਹੂੰ, ਬਿਲਕੁਲ।
ਉੱਥੋਂ ਕੋਈ ਤਾਲੀ ਤਾਣੀ ਇਹਨਾਂ ਦੀ, ਉੱਥੋਂ ਕੋਈ ਤਾਣੀ ਉਲਝੀ ਹੋਈ ਹੈ।
ਹੂੰ
ਉਹ ਖਰਚਾ ਕਿਉਂ ਦਿੰਦੇ ਸੀ, ਕਿੰਨੇ ਦਿੰਦੇ ਸੀ, ਕਿੱਥੇ ਉਹਨੂੰ ਬੁਲਾਉਂਦੇ ਸੀ, ਇਹ ਕੁਛ ਨਾ ਕੁਛ ਏਦਾਂ ਦਾ ਫੋਨ ਵਿੱਚ ਹੈਗਾ ਸੀਗਾ, ਇਹ ਤਾਂ ਗੜਬੜ ਹੋਈ ਹੈ, ਮੈਂ ਤਾਂ ਕਹਿ ਰਿਹਾ।
ਹੂੰ। ਤੁਹਾਨੂੰ ਕੀ ਲੱਗਦਾ ਕਿ ਇਹ ਕੰਟੈਂਟ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਪੈਣਾ ਚਾਹੀਦਾ?
ਮੈਂ ਕਹਿੰਦਾ ਬਿਲਕੁਲ ਨਹੀਂ ਪੈਣਾ ਚਾਹੀਦਾ, ਜਿਹੜੇ ਖਾਸ ਕਰਕੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ। ਅੱਛਾ, ਇੱਕ ਗੱਲ ਹੋਰ ਸੁਣੋ, ਤੁਸੀਂ ਤੁਸੀਂ ਰਿਸਰਚ ਕਰ ਲਿਓ, ਜਿਹੜੀ ਬੀਬੀ ਦਲੇਰ ਕੌਰ ਢਾਡੀ ਹੈ, ਪਤਾ ਤੁਹਾਨੂੰ?
ਹੂੰ ਜੀ, ਬਿਲਕੁਲ ਜੀ, ਬਿਲਕੁਲ।
ਉਹਦੇ ਨਾਲ ਇੱਕ ਕੁੜੀ ਉਹਦੇ ਉਹਦੇ ਨਾਲ ਇੱਕ ਕੁੜੀ ਢੱਡ ਵਜਾਉਂਦੀ ਹੈ, ਉਹਦੀਆਂ ਲੱਚਰ ਗਾਣਿਆਂ ਤੇ ਵੀਡੀਓ ਵਾਇਰਲ ਹੋਈਆਂ ਹੋਈਆਂ ਤੁਹਾਨੂੰ ਭੇਜ ਦਿੰਦਾ ਮੈਂ। ਅੰਮ੍ਰਿਤਪਾਲ ਨੂੰ ਉਹਦੇ ਬਾਰੇ ਪਤਾ ਨਹੀਂ ਸੀ ਮਹਿਰੋਂ ਨੂੰ, ਉਹ ਤਾਂ ਢਾਡੀ ਹੈ ਕੁੜੀ।
ਹੂੰ ਹੂੰ ਹੂੰ
ਉਹ ਤਾਂ ਸਿੱਖ ਪਰਿਵਾਰ ਵਿੱਚੋਂ ਹੈ, ਉਹਦੇ ਬਾਰੇ ਉਹਦੇ ਬਾਰੇ ਕੀ ਖਿਆਲ ਹੈ ਤੁਹਾਨੂੰ?
ਹੂੰ ਹੂੰ
ਮੈਂ ਤੁਹਾਨੂੰ ਮੈਂ ਫੋਨ ਜਦੋਂ ਤੁਸੀਂ ਪ੍ਰੋਗਰਾਮ ਕਰ ਲਿਆ, ਬਾਅਦ ਵਿੱਚ ਤੁਹਾਨੂੰ ਮੈਂ ਭੇਜੂੰਗਾ, ਸੁਣ ਲਿਓ ਤੁਸੀਂ। ਉਹ ਦਲੇਰ ਕੌਰ ਜਿਹੜੀ ਢਾਡੀ ਹੈ ਕੁੜੀ, ਉਹਦੇ ਨਾਲ ਦੀ ਸਾਥਣ ਇੱਕ ਢੱਡ ਵਜਾਉਂਦੀ ਹੈ।
ਹੂੰ
ਉਹ ਕੁੜੀ ਦੀਆਂ ਗੰਦੇ ਗਾਣਿਆਂ ਤੇ, ਲੱਚਰ ਗਾਣਿਆਂ ਤੇ ਰੀਲਾਂ ਵਾਇਰਲ ਹੋਈਆਂ ਹੋਈਆਂ। ਉਹਦੇ ਬਾਰੇ ਅੰਮ੍ਰਿਤਪਾਲ ਮਹਿਰੋਂ ਨੂੰ ਪਤਾ ਸੀ ਜਾਂ ਨਹੀਂ ਪਤਾ ਸੀ?
ਹੂੰ
ਗੱਲ ਇਹ ਹੈ,
ਤੁਹਾਨੂੰ ਬੂਟਾ ਸਿੰਘ ਜੀ ਇਸ Kamal Kaur ਬਾਰੇ ਪਹਿਲਾਂ ਤੋਂ ਪਤਾ ਸੀ ਕਿ ਇਸ ਤਰੀਕੇ ਦੀਆਂ ਵੀਡੀਓਜ਼ ਪਾਉਂਦੀ ਆ?
ਦੇਖੋ, ਮਾੜਾ ਮੋਟਾ ਜਦੋਂ ਕੰਟਰੋਵਰਸੀ ਹੋਈ ਹੈ ਕਿਤੇ, ਇਹ ਅੰਮ੍ਰਿਤਪਾਲ ਹੀ ਪਹਿਲਾਂ ਕਰਦਾ ਰਿਹਾ ਸੀ ਹਨਾ, ਉਦੋਂ ਮੈਨੂੰ ਇੰਨੀ ਕੁ ਜਾਣਕਾਰੀ ਹੈਗੀ ਸੀ।
ਹੂੰ
ਹੁਣ ਮੈਂ ਰਿਸਰਚ ਕੀਤੀ ਹੈ, ਮੈਂ ਦੇਖ ਲਿਆ ਵੀ ਇਹ ਵੀਡੀਓ ਦੇਖਣ ਯੋਗ ਨਹੀਂ ਹੈਗੀਆਂ, ਇਹ ਵੀਡੀਓ ਦੇਖਣ ਯੋਗ ਨਹੀਂ ਹੈਗੀਆਂ ਪਰਿਵਾਰ ਵਿੱਚ ਤੁਸੀਂ ਨਹੀਂ ਦੇਖ।
ਹੂੰ ਹੂੰ ਤੁਸੀਂ ਕਹਿੰਦੇ ਹੋ ਕਿ ਵੀਡੀਓਜ਼ ਦੇਖਣ ਯੋਗ ਨਹੀਂ ਹੈ, ਜਿਸ ਤਰੀਕੇ ਉਹ ਤਰਕ ਦਿੰਦੇ ਸੀ ਕਿ ਤੁਸੀਂ ਕਦੇ ਕਿਹਾ ਨਹੀਂ ਕਿ ਚਲੋ ਅਸੀਂ ਜਿਹੜਾ ਇਕੱਠੇ ਕਰਕੇ ਮਦਦ ਕਰ ਦਿੰਦੇ ਹਾਂ ਕਿ ਤੁਸੀਂ ਇਹ ਕੰਟੈਂਟ ਨਾ ਪਾਓ, ਪਹਿਲਾਂ ਕੋਈ ਵਿੱਤੀ ਮਦਦ ਕਰਨ ਦੇ ਕਰਨ ਬਾਰੇ ਤੁਸੀਂ ਗੱਲਬਾਤ ਕਰੀ ਨਹੀਂ ਫਿਰ?
ਕਿਉਂ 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 ਕਰੀਏ ਵਿੱਤੀ ਮਦਦ, ਕਿਉਂ ਕਰੀਏ ਜੀ? ਜਿਹੜਾ ਬੰਦਾ ਤੰਦਰੁਸਤ ਹੈਗਾ, ਕਿ ਹੋਰ ਲੋਕਾਂ ਦੀਆਂ ਕੁੜੀਆਂ ਹੈ ਨਹੀਂ ਤੇ ਜਿਹੜੀਆਂ ਦਿਹਾੜੀ ਕਰਕੇ ਕੰਮ ਕਰਦੀਆਂ ਨੇ, ਫੈਕਟਰੀਆਂ ਵਿੱਚ ਕੰਮ ਕਰਦੀਆਂ ਨੇ, ਖੇਤਾਂ ਵਿੱਚ ਕੰਮ ਕਰਦੀਆਂ ਨੇ?
ਹੂੰ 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 ਹੂੰ
ਮੈਂ ਇੱਥੇ ਨਹੀਂ ਸਹਿਮਤ ਹੈਗਾ। ਉਹ ਕੁੜੀ ਜਿੱਥੇ ਗਲਤ ਹੈਗੀ ਆ, ਉਹ ਗਲਤ ਹੀ ਰਹੂਗੀ। ਮੈਂ ਤਾਂ ਸਿਰਫ ਜਿੱਥੇ ਬੋਲਿਆ, ਇਹ ਬੋਲਿਆ ਵੀ ਤੁਸੀਂ ਔਰਤ ਦਾ ਗੁੰਡਾਗਰਦੀ ਕਰਕੇ ਕਤਲ ਕਿਉਂ ਕੀਤਾ।
ਹੂੰ
ਮੈਂ ਇੱਥੇ ਖੜਾ।
ਬਿਲਕੁਲ। ਹੂੰ ਤੁਸੀਂ ਵੀਡੀਓਜ਼ ਦੇ ਨਾਲ ਸਹਿਮਤ ਨਹੀਂ ਹੈਗੇ?
ਸਮਝ ਆਈ ਗੱਲ ਨਹੀਂ? ਬਿਲਕੁਲ ਨਹੀਂ ਹੈਗਾ ਜੀ। ਤੁਸੀਂ ਹੋਰ ਸੁਣੋ ਗੱਲ, ਮੇਰੇ ਦੋ ਬੱਚੇ, ਇੱਕ ਬੇਟੀ ਹੈ, ਦੋ ਬੇਟੇ, ਦੋ ਬੇਟੇ ਹੈ ਤੇ ਇੱਕ ਬੇਟੀ ਹੈ।
ਹੂੰ ਜੀ।
ਤਿੰਨੇ ਬੱਚਿਆਂ ਦੇ ਕੋਲੇ ਜੇ ਮੈਂ ਕੋਈ ਇਹੋ ਜਿਹੀ ਹਰਕਤ ਦੇਖ ਲਈ ਤਿੰਨੇ ਬੱਚਿਆਂ ਦੇ ਕੋਲੇ, ਮੈਂ ਖੁਦ ਛਿੱਤਰ ਫੇਰ ਕੇ ਵੀਡੀਓ ਪਾਉ ਮੀਡੀਆ ਤੇ ਵੀ ਆ ਮੇਰਾ ਬੱਚਾ ਸੀ, ਇਹਦੇ ਕੋਲੇ ਆ ਫੜਿਆ ਮੈਂ।
ਹੂੰ ਹੂੰ
ਹੋਰ ਦੱਸੋ ਤੁਸੀਂ।
ਹੂੰ ਜੀ। ਤਾਂ ਬਹੁਤ ਧੰਨਵਾਦ ਬੂਟਾ ਸਿੰਘ ਜੀ, ਤਾਂ ਇਸ ਮਸਲੇ ਨੂੰ ਲੈ ਕੇ ਗੱਲਬਾਤ ਵੀ ਕੀਤੀ ਹੈ ਤੁਸੀਂ, ਹਾਲਾਂਕਿ ਇਹ ਵੀ ਕਿਹਾ ਕਿ ਜੋ ਤੁਹਾਡੇ ਕੋਲ ਸਬੂਤ ਨੇ, ਜੇਕਰ ਪ੍ਰਸ਼ਾਸਨ ਤੁਹਾਡੇ ਨਾਲ ਸੰਪਰਕ ਕਰੇਗਾ ਤੁਸੀਂ ਉਹ ਜਿਹੜੇ ਤੱਥ ਨੇ, ਫੈਕਟ ਨੇ, ਉਹ ਪ੍ਰਸ਼ਾਸਨ ਦੇ ਨਾਲ ਸਾਂਝੇ ਵੀ ਕਰੋਗੇ। ਤਾਂ ਸਾਡੇ ਨਾਲ ਇਹ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, thank you.